ਤੁਸੀਂ ਕੋਈ ਪੁਲਿਸ ਕਮਿਸ਼ਨਰ ਹੋ, ਡਿਪਟੀ ਕਮਿਸ਼ਨਰ ਹੋ, ਕੋਈ ਐਸਪੀ ਹੋ, ਕੋਈ ਡੀਐਸਪੀ ਹੋ, ਸੱਦੇ ਤੁਸੀਂ ਦੇਈ ਜਾਂਦੇ ਹੋ ਨਾ ਇਕੱਠਾਂ ਦੇ। ਜਾਣਾ ਤਾਂ ਇਹਨਾਂ ਨੂੰ ਪੁਲਿਸ ਕੋਲ ਚਾਹੀਦਾ, ਤੁਹਾਡੇ ਕੋਲ ਕਿਉਂ ਆਏ ਆ?
ਕਿਉਂਕਿ ਪੁਲਿਸ ਸੁਣ ਨਹੀਂ ਰਹੀਗੀ।
ਇੱਕ ਸਾਲ ਹੋ ਗਿਆ ਸੀ ਮੈਨੂੰ ਪੁਲਿਸ ਦੇ ਚੱਕਰ ਕੱਟਦੇ ਨੂੰ। ਇੱਕ ਸਾਲ ਬਾਅਦ FIR ਹੋਈ ਆ ਤੇ ਇੱਕ ਸਾਲ ਗਾਹਾਂ ਹੋ ਗਿਆ ਆ, ਹੁਣ ਤੱਕ ਸੁਣਵਾਈ ਨਹੀਂ ਹੋਈ। ਜੇ ਸੁਣਵਾਈ ਹੁੰਦੀ, ਮੈਂ ਕਾਹਨੂੰ ਆਂਦਾ ਉਰੇ?
ਪੁਲਿਸ ਕਹਿੰਦੀ ਸਾਨੂੰ ਹੋਰ ਵੀ ਬਥੇਰੇ ਕੰਮ ਆ। ਇਹ ਲੋਕ ਆਪ ਜਾ ਕੇ ਜਾਲ 'ਚ ਫਸ ਜਾਂਦੇ ਆ, ਫਿਰ ਸਾਡੇ ਕੋਲ ਆ ਕੇ ਪਿੱਟਣ ਲੱਗ ਜਾਂਦੇ, ਫਾਈਲਾਂ ਢੇਰ ਲੱਗ ਜਾਂਦੇ।
ਬਣੀ ਕਾਦੇ ਲਈ ਆ ਬਾਈ ਦੀ ਵੇ? ਪੁਲਿਸ ਬਣੀ ਕਾਦੇ ਲਈ ਹੈ? ਠੇਕੇ ਖਾਣ ਲਈ, ਕਰਪਸ਼ਨ ਕਰਨ ਲਈ, ਕਾਦੇ ਲਈ ਬਣੀ ਆ ਪੁਲਿਸ?
ਦੋਸ਼ੀ ਕੌਣ ਹੈ, ਲੋਕ ਹੈ ਜਾਂ ਸਰਕਾਰਾਂ ਹੈ? ਜੇ ਲੋਕ ਦੋਸ਼ੀ ਨਹੀਂ ਹੈਗੇ ਤਾਂ ਕਿਉਂ ਨਹੀਂ ਹੈਗੇ?
ਜੇ ਲੋਕ ਦੋਸ਼ੀ ਨੇ ਤਾਂ ਲੋਕ ਰੋਂਦੇ ਕਿਉਂ ਫਿਰਦੇ ਨੇ? ਲੋਕ ਪਿੱਟਦੇ ਕਿਉਂ ਫਿਰਦੇ ਨੇ? ਲੋਕ ਲੁੱਟੀਦੇ ਕਿਉਂ ਜਾ ਰਹੇ ਨੇ? ਲੋਕਾਂ ਦੇ ਮੁੰਡੇ ਇੰਗਲੈਂਡ, ਕੈਨੇਡਾ 'ਚ ਵੀ ਧਰਨੇ ਕਿਉਂ ਲਾ ਰਹੇ ਨੇ? ਮਰ ਕਿਉਂ ਰਹੇ ਨੇ? ਉਹਨਾਂ ਦੀਆਂ ਕੁੜੀਆਂ ਗਲਤ ਕੰਮ ਕਰਨ ਲਈ ਮਜਬੂਰ ਕਿਉਂ ਨੇ? ਦੋਸ਼ੀ ਉਹ ਨੇ ਜਿਹੜੇ ਲੋਕਾਂ ਨੂੰ ਧੋਖੇ ਦੇ ਕੇ ਕੁਰਸੀਆਂ ਤੇ ਬਹਿੰਦੇ ਨੇ, ਤਨਖਾਹਾਂ ਲੈਂਦੇ ਨੇ ਤੇ ਕਰਦੇ ਕੁਛ ਨਹੀਂ।
ਇਹ ਲੋਕ ਭਾਨੇ ਕੋਲੇ ਜਾ ਰਹੇ ਆ, ਸਰਕਾਰ ਕੋਲ ਕਿਉਂ ਨਹੀਂ ਜਾ ਰਹੇ? ਕਿਉਂਕਿ ਤੁਹਾਡੇ ਤੇ ਭਰੋਸਾ ਨਹੀਂ ਹੈਗਾ ਇਹਨਾਂ ਨੂੰ। ਤੁਸੀਂ ਇਹਨਾਂ ਨੂੰ ਠੱਗਣ ਦੇ ਵਿੱਚ ਨਾਲ ਭਾਈਵਾਲ ਆ। ਭਾਨੇ ਨੂੰ ਕਹਿੰਦੇ ਤਾਂ ਬਾਈ ਰੂਡ ਬੋਲਦਾ, ਗਲਤ ਬੋਲਦਾ, ਗਾਲਾਂ ਕੱਢਦਾ। ਕਰੇ ਕੀ ਬੰਦਾ? ਜਿਹੜੇ ਸਮਝਦਾਰ ਆ, ਤੁਹਾਨੂੰ ਕੁਰਸੀਆਂ ਦਿੱਤੀਆਂ, ਤੁਸੀਂ ਕਰਦੇ ਕੁਛ ਨਹੀਂ ਹੈਗੇ।
ਆ ਤਿੰਨ ਬੰਦਿਆਂ ਦੀ ਵਾਲੇ ਆ, ਚਾਰ ਵਾਲੇ ਆ, ਦੋ FIRਆਂ ਨੇ, ਇਹ ਅੱਡੋ ਅੱਡ ਠੱਗੀ ਵੱਜੀ ਐ।
ਕਿੰਨਾ ਕਿੰਨਾ ਸਮਾਂ ਹੋ ਗਿਆ?
ਬਾਈ ਜੀ, 2 ਸਾਲ ਹੋ ਗਏ।
ਆਹ ਦੇਖ ਲਓ ਡੇਟ 24।
ਤੁਸੀਂ ਦੱਸੋ ਕਿੰਨੇ ਸਾਲ ਹੋ ਗਏ?
24 ਚ ਹੈ ਜੀ, 21 ਦੇ ਪੈਸੇ ਗਏ ਆ।
ਚਾਰ ਚਾਰ, ਤਿੰਨ ਤਿੰਨ FIRਆਂ ਕਲੱਬ ਕੀਤੀਆਂ ਗਈਆਂ ਨੇ। ਕੀ SSP ਸਾਹਿਬ ਤੇ ਮੁੱਖ ਮੰਤਰੀ ਸਪੈਸ਼ਲੀ ਸਾਡੇ ਦੱਸਣਗੇ ਆ ਕੀ ਹੈ?
ਏਜੰਟ ਦੀਆਂ ਪੰਜ ਏਜੰਸੀਆਂ ਜੀ ਚੰਡੀਗੜ੍ਹ ਮੋਹਾਲੀ 'ਚ।
ਸੁਣੋ ਗੱਲ।
ਇੱਕੋ ਜਣ ਕੁਲਬੀਰ ਕੌੜਾ, ਰੀਤ ਕੌੜਾ ਔਰ ਉਹਦਾ ਭਤੀਜਾ ਨਿਸ਼ਾਨ ਸਿੰਘ। ਪੰਜ ਏਜੰਸੀਆਂ ਇਹਨਾਂ ਦੀਆਂ ਚੰਡੀਗੜ੍ਹ ਮੋਹਾਲੀ ਦੇ ਵਿੱਚ। ਐਡਰੈਸ ਵੀ ਚੇਂਜ ਨੇ ਇਹਨਾਂ ਦੇ ਹਰੇਕ ਏਜੰਸੀ ਦੇ, ਔਰ ਆਪਣੇ ਨਾਮ ਤੇ ਇੱਕ ਵੀ ਏਜੰਸੀ ਨਹੀਂ ਹੈ। ਕੋਈ ਸਿਕਿਉਰਿਟੀ ਗਾਰਡ ਦੇ ਨਾਮ ਤੇ ਖੋਲੀ ਗਈ ਹੈ, ਕੋਈ ਕਿਸੇ ਦੇ ਨਾਮ ਤੇ ਖੋਲੀ ਗਈ ਹੈ।
ਮਟੌਰ ਇਹਨਾਂ ਦੇ ਥਾਣੇ ਦੇ ਵਿੱਚ ਅਲੱਗ ਤੋਂ ਬ੍ਰਾਂਚ ਬਣੀ ਵੀ ਆ, ਜਿਹੜੀ ਇਹ ਇਹੀ ਕੇਸ ਦੇਖਦੇ ਨੇ, ਠੀਕ ਹੈ ਜੀ। ਇਹਨਾਂ ਨੂੰ ਮੈਂ ਉਦੋਂ ਹੀ ਦੱਸਤਾ ਸੀ ਵੀ ਇਹ ਕੀ ਵੇਟ ਕਰੀ ਗਏ, ਵੀ ਹੁਣ ਭੱਜਣਗੇ ਤਾਂ ਫੇਰ ਜਾਵਾਂਗੇ ਪਿੱਛੇ। ਪੈਨ ਡਰਾਈਵ ਪਲੱਸ ਡਾਕੂਮੈਂਟੇਸ਼ਨ ਸਾਰੇ ਸਬਮਿਟ ਕਰਤੇ, ਹੁਣ ਤੁਸੀਂ ਵੇਟ ਕੀ ਕਰ ਰਹੇ ਹੋ? ਵੀ ਉਹ ਭੱਜੇ। ਇੱਕ ਤਾਂ ਅਸੀਂ ਆਪਣਾ 12 ਲੱਖ ਰੁਪਇਆ ਗਵਾ ਲਿਆ, ਹੁਣ ਅਸੀਂ ਆਪਣੀਆਂ ਦਿਹਾੜੀਆਂ ਤੋੜੀਏ, ਹੁਣ ਅਸੀਂ ਉਰੇ ਕਾਹਤੇ ਆਉਣਾ? ਤਾਂ ਅਸੀਂ ਮੰਡੀਰ ਨਹੀਂ ਹੈਗੇ।
ਸਤਨਾਮ, ਇੱਕ ਗੱਲ ਹੋਰ ਹੈ।
ਅਸੀਂ ਮੰਡੀਰ ਨਹੀਂ ਹੈਗੇ।
ਨਹੀਂ, ਸ਼ੇਰਾ ਮੰਡੀਰ ਹੈ ਵੀ ਤਾਂ ਕੌਣ ਮੰਡੀਰ ਹੈ? ਪਹਿਲਾਂ ਜਨਤਾ ਕਹਿੰਦੇ ਸੀਗੇ, ਲੋਕ ਕਹਿੰਦੇ ਸੀਗੇ, ਹੁਣ ਮੰਡੀਰ ਕਹਿਣ ਲੱਗ ਗਏ ਨੇ।
ਜਿਨ੍ਹਾਂ ਦੇ ਪਿੱਛੇ ਇਹ ਆਏ ਉਹਨਾਂ ਨੂੰ ਕਿਹਾ ਜਾਂਦਾ ਨਾ ਮੰਡੀਰ, ਮੈਂ ਗੱਲ ਇਸ ਕਰਕੇ।
ਮੈਂ ਨਾ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਉਹਨਾਂ ਨੂੰ ਵੀ ਕਹਿ ਲਓ। ਮੈਂ ਨਾ ਸਾਨੂੰ ਤੁਸੀਂ ਲੁਟੇਰੇ ਕਹਿਣਾ ਕਹਿ ਲਓ, ਡਾਕੂ ਕਹਿਣਾ ਕਹਿ ਲਓ। ਹਰਿਆਣਾ ਗਵਰਨਮੈਂਟ ਨੇ ਇਨੀਸ਼ੀਏਟਿਵ ਲੈ ਲਿਆ, ਜਿਨ੍ਹਾਂ ਦੇ ਥੋੜੇ ਬੰਦੇ ਨੇ, ਇਹਨਾਂ ਨੇ ਨਹੀਂ ਲਿਆ, ਜਿੱਥੇ ਕਿ ਸਾਰਾ ਪੰਜਾਬ ਬਾਹਰ ਤੁਰਿਆ ਫਿਰਦਾ ਸੀ। ਕਹਿ ਰਹੇ ਹਾਂ ਗਲਤ ਹੈ।
ਇਸ ਸਮੇਂ ਅੰਬ ਸਾਹਿਬ ਖੜੇ ਆ, ਜਿੱਥੇ ਕਿ ਵੱਡਾ ਇਕੱਠ ਉਹਨਾਂ ਲੋਕਾਂ ਦਾ ਹੋਇਆ ਜਿਹੜੇ ਕਹਿੰਦੇ ਸਾਡੇ ਨਾਲ ਠੱਗੀ ਹੋਈ ਹੈ, ਇਮੀਗ੍ਰੇਸ਼ਨ ਏਜੰਟਾਂ ਨੇ ਸਾਡੇ ਨਾਲ ਠੱਗੀ ਕੀਤੀ ਹੈ, ਸਾਡਾ ਲੱਖਾਂ ਰੁਪਏ ਜਿਹੜਾ ਹੈਗਾ ਉਹ ਫਸ ਗਿਆ। ਤੇ ਉਹ ਇਕੱਠ ਜਿਹੜਾ ਹੈਗਾ ਅੰਬ ਸਾਹਿਬ ਵਿਖੇ ਹੁੰਦਾ ਹੈ ਤੇ ਭਾਨੇ ਸਿੱਧੂ ਵੱਲੋਂ ਸੱਦਿਆ ਜਾਂਦਾ, ਜਿੱਥੇ ਭਾਨਾ ਸਿੱਧੂ, ਅਮਿਤੋਜ ਮਾਨ ਹੋਰੀ ਇੱਥੇ ਪਹੁੰਚੇ ਹੋਏ। ਤਾਂ ਉਹ ਬਹੁਤ ਸਾਰੀ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਆ ਜਿਹੜੇ ਇਸ ਠੱਗੀ ਦਾ ਸ਼ਿਕਾਰ ਹੋਏ ਆ। ਤੇ ਉਹ ਇਹ ਠੱਗੀ ਦਾ ਸ਼ਿਕਾਰ ਕਿਉਂ ਹੋਏ ਆ ਤੇ ਉਹਨਾਂ ਨੂੰ ਇੱਥੇ ਕਿਉਂ ਆਉਣਾ ਪੈ ਰਿਹਾ, ਕਿਹੜੀ ਵਜ੍ਹਾ ਕਰਕੇ ਇਹ ਇਕੱਠ ਇੱਥੇ ਹੁੰਦਾ, ਇਹ ਬੜੇ ਵੱਡੇ ਸਵਾਲ ਬਣੇ ਹੋਏ ਆ, ਕਿਉਂਕਿ ਇਹਨਾਂ ਲੋਕਾਂ ਨੂੰ ਠੱਗੀ ਦਾ ਸ਼ਿਕਾਰ ਹੋਣ ਤੋਂ ਬਾਅਦ ਜਾਣਾ ਪ੍ਰਸ਼ਾਸਨ ਦੇ ਕੋਲ ਚਾਹੀਦਾ, ਪਰ ਪ੍ਰਸ਼ਾਸਨ ਕੋਲ ਨਾ ਜਾ ਕੇ ਇਹ ਅਜਿਹੇ ਸੱਦਿਆਂ ਦੇ ਉੱਤੇ ਇੱਥੇ ਪਹੁੰਚਦੇ ਆ, ਉਹਦੀ ਵਜ੍ਹਾ ਜਿਹੜੀ ਹੈਗੀ ਆ ਉਹ ਕਿਉਂ ਰਹਿੰਦੀ? ਸਾਡੇ ਨਾਲ ਅਮਿਤੋਜ ਮਾਨ ਹੋਰੀ ਹੈ। ਬਾਈ, ਕਿਵੇਂ ਦੇਖਦੇ ਹੋ ਤੁਸੀਂ? ਕੋਈ ਪੁਲਿਸ ਕਮਿਸ਼ਨਰ ਹੋ, ਡਿਪਟੀ ਕਮਿਸ਼ਨਰ ਹੋ, ਕੋਈ ਐਸਪੀ ਹੋ, ਕੋਈ ਡੀਐਸਪੀ ਹੋ, ਸੱਦੇ ਤੁਸੀਂ ਦੇਈ ਜਾਂਦੇ ਹੋ ਇਹਨਾਂ ਇਕੱਠਾਂ ਦੇ, ਜਾਣਾ ਤਾਂ ਇਹਨਾਂ ਨੂੰ ਪੁਲਿਸ ਕੋਲ ਚਾਹੀਦਾ, ਤੁਹਾਡੇ ਕੋਲ ਕਿਉਂ ਆਏ ਆ?
ਕਿਉਂਕਿ ਪੁਲਿਸ ਸੁਣ ਨਹੀਂ ਰਹੀਗੀ, ਪੁਲਿਸ ਸੁਣ ਨਹੀਂ ਰਹੀ।
ਭਾਈ ਮੈਂ ਇੱਕ ਮਿੰਟ ਬੋਲੂੰਗਾ ਇੱਕ ਸਾਲ ਹੋ ਗਿਆ ਸੀਗਾ, ਮੇਰੀ ਵਿਕਟਮ ਆ ਮੈਂ, ਠੀਕ ਹੈ ਜੀ, 12 ਲੱਖ ਦਾ ਮੇਰਾ ਠੱਗੀ ਵੱਜੀ ਵੀ ਹੈ।
ਮੈਨੂੰ ਦੱਸੋ ਸ਼ੇਰੋ, ਪਤਾ ਕੀ ਹੈ,
ਇੱਕ ਸਾਲ ਹੋ ਗਿਆ ਸੀ ਮੈਨੂੰ, ਮੈਂ ਖੈੜ ਰਹਿਣਾ, ਇੱਕ ਸਾਲ ਹੋ ਗਿਆ ਸੀ ਮੈਨੂੰ ਪੁਲਿਸ ਦੇ ਚੱਕਰ ਕੱਟਦੇ ਨੂੰ। ਇੱਕ ਸਾਲ ਬਾਅਦ FIR ਹੋਈ ਆ ਤੇ ਇੱਕ ਸਾਲ ਗਾਹਾਂ ਹੋ ਗਿਆ ਆ, ਹੁਣ ਤੱਕ ਸੁਣਵਾਈ ਨਹੀਂ ਹੋਈ। ਜੇ ਸੁਣਵਾਈ ਹੁੰਦੀ ਮੈਂ ਕਾਹਨੂੰ ਆਂਦਾ ਉਰੇ ਦਿਹਾੜੀ ਤੋੜ ਕੇ, ਤੇ ਮੈਨੂੰ ਉਰੇ ਫੋਟੋਆਂ ਕਰਾਉਣ ਦਾ ਸ਼ੌਂਕ ਨਹੀਂ ਹੈ।
ਇਹੋ ਜਿਹੇ ਬਹੁਤ ਸਾਰੇ ਕੇਸ ਆ ਬਾਈ, ਇਹੋ ਜਿਹੇ।
ਬੇਟਾ ਮੈਂ ਉਹ ਸਮਝ ਗਿਆ ਤੁਹਾਡੀ ਆ। ਉਹ ਯਾਰ ਗੱਲ ਤਾਂ ਸੁਣ ਲੈ ਸ਼ੇਰਾ, ਮੈਂ ਸਮਝ ਰਿਹਾ ਤੁਹਾਡੀ, ਮੈਂ ਉਹੀ ਗੱਲ ਕਰ ਰਿਹਾ, ਤੁਹਾਡੀ ਵੱਡੀ ਗੱਲ ਕਰ ਰਿਹਾ। ਆ ਵੇਖਿਆ ਤੁਸੀਂ ਬੇਚੈਨੀ ਕਿੰਨੀ ਹੈ? ਪਤਾ ਇਹ ਬੇਚੈਨੀ ਕਿਉਂ ਹੈ? ਇਹ ਵਿਚਾਰਿਆਂ ਦੀ ਬੇਚੈਨੀ ਕਿਉਂ? ਕਿਉਂਕਿ ਇਹਨਾਂ ਦੀ ਸੁਣ ਕੋਈ ਨਹੀਂ ਰਿਹਾਗਾ। ਮਸਲਾ ਕੀ ਹੈ, ਬਹੁਤ ਸਾਰੇ ਕੇਸ ਹੁੰਦੇ ਨੇ, ਉਹਨਾਂ ਨੂੰ ਇੱਕ ਲੱਭ ਕਰ ਲੈਂਦੇ ਨੇ, ਫਿਰ ਆਂਦੇ ਨੇ ਇੱਕ ਕੇਸ ਹੀ ਚੱਲੂਗਾ। ਕੀ ਚਿੱਟ ਫੰਡ ਵਾਲਿਆਂ ਦੇ ਅੱਡ ਅੱਡ ਨਹੀਂ ਕੀਤੇ? ਜੇ ਕਿਸੇ ਖਿਲਾਫ 100 ਕੰਪਲੇਂਟ ਹੈ, ਹਰ ਇੱਕ ਦੀ ਨੀਅਤ, ਹਰ ਇੱਕ ਨਾਲ ਠੱਗੀ ਅਲੱਗ ਤਰੀਕੇ ਨਾਲ ਵੱਜੀ ਹੈ, ਕੀ ਉਹਨਾਂ ਨੂੰ ਅੱਡ ਨਹੀਂ ਕੀਤਾ ਜਾਊਗਾ? ਮੰਨ ਲਓ ਇੱਕ ਤਰ੍ਹਾਂ ਨਾਲ ਵੀ ਵੱਜੀ, ਚਿੱਟ ਫੰਡ 'ਚ ਨਹੀਂ ਵੱਡੀ ਸੀ, ਸੁਬਰੋਤ ਰਾਏ ਖਿਲਾਫ ਹੋ ਗਿਆ, ਪੰਗੂ ਖਿਲਾਫ ਹੋ ਗਿਆ, ਕਿੰਨੇ ਮੁੰਡੇ ਹੋਰ ਨੇ ਖਿਲਾਫ ਹੋ ਗਿਆ। ਇਹਨਾਂ ਦੇ ਖਿਲਾਫ ਅੱਡ ਅੱਡ ਕੇਸ ਕਿਉਂ ਨਹੀਂ ਹੋ ਰਹੇ? ਇਹ ਪਤਾ ਕਿਉਂ ਨਹੀਂ ਹੋ ਰਹੇ? ਇਹਨਾਂ ਨੂੰ ਬਚਾਇਆ ਜਾ ਰਿਹਾ। ਇਹ ਇੱਕ ਸਿਸਟਮ ਕ੍ਰੀਏਟ ਕਰ ਲਿਆ। ਆ ਖੜ੍ਹਾ 100 ਕਰੋੜ ਵਾਲਾ, ਉੱਥੇ ਇੱਕ ਮੁੰਡਾ ਖੜਾ 15 ਵਾਲਾ, ਕੋਈ 150 ਕਰੋੜ ਵਾਲਾ। ਇਹਨਾਂ ਨਾਲ ਕੀ ਹੋ ਰਿਹਾ ਕਿ ਅਸੀਂ ਇੰਨੇ ਪੈਸੇ ਜੇ ਠੱਗ ਰਹੇ ਆ ਤਾਂ ਕਿੰਨੇ ਟਰੈਵਲ ਏਜੰਸੀ ਹੋਣਗੇ ਜਾਂ ਇਮੀਗ੍ਰੇਸ਼ਨ ਵਾਲੇ ਹੋਣਗੇ, ਉਹ 5-5 ਲੱਖ ਇਕੱਠਾ ਕਰਨ ਕਿੰਨਾ ਬਣ ਗਿਆ ਸਤਨਾਮ, ਕਿੰਨਾ ਬਣ ਗਿਆ? ਉਹ ਇਹਨਾਂ ਪ੍ਰਸ਼ਾਸਨ ਨੂੰ ਚੜਾਇਆ ਜਾਂਦਾ ਫਿਰ।
ਵੱਡੇ ਵੱਡੇ ਇਲਜ਼ਾਮ ਲਾ ਰਹੇ ਤੁਸੀਂ, ਚੜਾਇਆ ਜਾਂਦਾ।
ਮੈਂ ਦੇਖੋ, ਮੈਂ ਸਾਹਮਣੇ ਜਾ ਕੇ ਤਾਂ ਨਹੀਂ ਵੇਖੂੰਗਾ, ਪਰ ਜਿਹੜਾ ਐਕਟ ਆ ਕਾਹਦੇ ਲਈ ਰੋਈ ਜਾਂਦੇ ਨੇ? ਐਕਟ ਤੋਂ ਫੜਿਆ ਜਾਂਦਾ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ। ਐਕਟ ਕਿਉਂ ਨਹੀਂ ਕਰ ਰਹੇ?
ਪੁਲਿਸ ਕਹਿੰਦੀ ਸਾਨੂੰ ਹੋਰ ਵੀ ਬਥੇਰੇ ਕੰਮ ਆ, ਇਹ ਲੋਕ ਆਪ ਜਾ ਕੇ ਜਾਲ 'ਚ ਫਸ ਜਾਂਦੇ ਆ, ਫਿਰ ਸਾਡੇ ਕੋਲ ਆ ਕੇ ਪਿੱਟਣ ਲੱਗ ਜਾਂਦੇ, ਫਾਈਲਾਂ ਢੇਰ ਲੱਗ ਜਾਂਦੇ।
ਬਣੀ ਕਾਹਦੇ ਲਈ ਹੈ ਬਾਈ ਦੀ ਵੇ?
ਬਾਈ ਮਟੌਰ ਥਾਣੇ ਦੇ ਵਿੱਚ ਅਲੱਗ ਤੋਂ ਇੱਕ ਬਣਾਇਆ ਹੋਇਆ।
ਪੁਲਿਸ ਕਾਹਦੇ ਲਈ ਬਣੀ ਹੈ? ਨਹੀਂ ਨਹੀਂ, ਪੁਲਿਸ ਬਣੀ ਕਾਹਦੇ ਲਈ ਹੈ? ਠੇਕੇ ਖਾਣ ਲਈ, ਕਰਪਸ਼ਨ ਕਰਨ ਲਈ, ਕਾਹਦੇ ਲਈ ਬਣੀ ਹੈ ਪੁਲਿਸ? ਪੁਲਿਸ ਇਹੀ ਬਣੀ ਹੈ ਨਾ ਕਿ ਕੋਈ ਠੱਗੀ ਕਰ ਜੇ। 420 ਦੀ ਧਾਰਾ ਕਿਉਂ ਹੈ?
ਖਤਮ ਕਰ ਦਿਓ। 420 ਦੀ ਧਾਰਾ ਇਹ ਹੈ ਕਿ ਕਿਸੇ ਨਾਲ ਠੱਗੀ ਮਾਰੀ ਗਈ, ਉਹ ਬੰਦਾ ਭੋਲਾ ਸੀ। ਕੀ ਹੁਣ ਹਰ ਪਿੰਡ ਦਾ ਇਹ ਗਵਰਨਮੈਂਟ ਨਵਾਂ ਐਲਾਨ ਕਰੂਗੀ ਕਿ ਹਰ ਪਿੰਡ ਦਾ ਬੰਦਾ ਵਕੀਲ ਬਣ ਜੇ, ਉਹ ਸਾਰਾ ਪੜ੍ਹ ਲੈ ਲਾਅ, ਫੇਰ ਗੱਲ ਕਰੇ? ਕਾਹਦੇ ਲਈ ਚੁਣਿਆ ਸੀ ਇਹਨਾਂ ਨੂੰ? ਬਦਲਾਵ ਇਸੇ ਸਿਸਟਮ ਦੀ ਗੱਲ ਸੀ। ਇਹਨਾਂ ਦੀ ਰਾਖੀ ਇਹ ਕਰਨ ਜਿਨ੍ਹਾਂ ਦੇ ਐਮਐਲਏ ਨੇ, ਮਿਨਿਸਟਰ ਨੇ, ਮੁੱਖ ਮੰਤਰੀ ਨੇ, ਰਾਖੀ ਕਰ ਰਹੇ ਨੇ। ਆ ਮੈਨੂੰ ਦੱਸੋ, ਐਸਐਸਪੀ ਤੇ ਡੀਸੀ ਨੂੰ ਤਨਖਾਹ ਕਾਹਦੀ ਮਿਲਦੀ ਹੈ?
ਦੋਸ਼ੀ
ਇਸੇ ਚੀਜ਼ ਦੀ ਮਿਲਦੀ ਹੈ ਨਾ ਕਿ ਕੋਈ ਬੰਦਾ ਗਲਤ ਕਰਦਾ ਹੈ।
ਉਹ ਕਹਿੰਦੇ ਅਸੀਂ ਮੰਤਰੀਆਂ ਦੀਆਂ ਸਿਕਿਉਰਟੀਆਂ ਵੀ ਦੇਖਣੀਆਂ, ਅਸੀਂ ਨਸ਼ਾ ਵੀ ਦੇਖਣਾ, ਅਸੀਂ ਲਾਅ ਐਂਡ ਆਰਡਰ ਵੀ ਦੇਖਣਾ, ਅਸੀਂ ਕਿੱਧਰ ਕਿੱਧਰ ਜਾਈਏ ਭਾਈ?
ਹਾਂ, ਹੁਣ ਇਹ ਸੁਣ ਲਓ ਗੱਲ, ਇਹਨਾਂ ਨੇ ਕਿਉਂ ਕਿਹਾ। ਇੱਕ ਵਿਅੰਗ ਹੈ। ਸਾਡੀ 80,000 ਪੁਲਿਸ ਨਫਰੀ ਹੈ, ਜਿਹਦੇ ਤੋਂ 70% ਸਿਰਫ ਵੀਆਈਪੀ ਡਿਊਟੀ ਤੇ ਨੇ ਤੇ 30% ਨੇ ਜੋ ਆਮ ਲੋਕਾਂ ਲਈ ਆ, ਉਹ ਵੀ ਰਾਤ ਨੂੰ 7 ਵਜੇ ਤੋਂ ਬਾਅਦ ਸ਼ਰਾਬ ਪੀ ਕੇ ਡੱਕੇ ਹੁੰਦੇ ਨੇ। ਕੀ ਇਹ ਵੀਆਈਪੀ ਦੱਸਣਗੇ ਕਿ ਤੁਸੀਂ ਵੀਆਈਪੀ ਜਿਨ੍ਹਾਂ ਨੇ ਬਣਾਏ ਆ, ਕੀ ਉਹਨਾਂ ਦੀ ਰੱਖਿਆ ਨਹੀਂ ਕਰਨੀ? ਉਹ ਐਂ ਲੁੱਟੀਦੇ ਰਹਿਣ? ਤੁਸੀਂ ਬੇਚੈਨੀ ਵੇਖ ਰਹੇ ਹੋ ਨਾ ਵਿਚਾਰਿਆਂ ਦੀ। ਇਹ ਪਤਾ ਕੀ ਹੈ, ਇਹਨਾਂ ਨੂੰ ਲੱਗਦਾ ਅੱਜ ਗੱਲ ਕਹਿਤੀ ਕਹਿਤੀ, ਕੱਲ ਨੂੰ ਕਿਸੇ ਨੇ ਨਹੀਂ ਸੁਣਨੀ। ਅਸੀਂ ਕੀ ਕਹਿ ਰਹੇ ਹਾਂ? ਅਸੀਂ ਦੋ ਤਰੀਕੇ ਨਾਲ ਚੱਲਾਂਗੇ। ਇੱਕ ਤਾਂ ਇਹੋ ਜਿਹੀਆਂ ਚੀਜ਼ਾਂ ਹੋਣ ਨਾ, ਅਸੀਂ ਜਿਹੜੀਆਂ ਲੂਪ ਹੋਲ ਨੇ ਉਹ ਅਮੈਂਡਮੈਂਟ ਕਰਾਵਾਂਗੇ ਸਰਕਾਰ ਤੇ ਜ਼ੋਰ ਪਾ ਕੇ ਲੋਕਾਂ ਨਾਲ। ਦੂਸਰਾ, ਜਿਹੜੇ ਧੋਖੇ ਹੋ ਚੁੱਕੇ ਨੇ ਉਹਦੀ ਪੈਰਵਾਈ ਕਰਾਂਗੇ, ਜਿਵੇਂ ਕਿ ਭਾਨਾ ਕਰ ਰਿਹਾ। ਅੱਡ ਅੱਡ ਕਰਕੇ ਇਹਨਾਂ ਤੇ FIR ਹੋ ਰਹੀਆਂ ਹੈ ਕਿ ਨਹੀਂ? ਮੈਂ ਤੁਹਾਨੂੰ ਪਹਿਲਾਂ ਦੱਸਿਆ, ਇੱਕ ਕਮਰਸ਼ੀਅਲ ਦੀ ਜਦੋਂ ਪਰਮਿਸ਼ਨ ਮਿਲਦੀ ਹੈ, ਮੰਨ ਲਓ ਟਰੈਵਲ ਏਜੰਸੀ ਵਾਲੇ, ਇਮੀਗ੍ਰੇਸ਼ਨ ਵਾਲੇ ਹੈ, ਉਹ 2 ਜਾਂ 3 ਮਹੀਨਿਆਂ 'ਚ ਆਪਦੀ ਜਗ੍ਹਾ ਬਦਲ ਜਾਂਦੇ ਨੇ। ਸਾਡੇ ਲਾਅ 'ਚ ਪ੍ਰੋਵੀਜ਼ਨ ਹੈ ਕਿ 3 ਸਾਲ ਤੱਕ ਉਹ ਜਗ੍ਹਾ ਨਹੀਂ ਬਦਲ ਸਕਦੇ। ਇਹਦੇ ਬਾਰੇ ਐਸਐਸਪੀ ਸਾਹਿਬ ਜਾਂ ਸਾਡੇ ਡੀਸੀ ਕੀ ਦੱਸਣਗੇ, ਕਾਰਵਾਈ ਕਿਉਂ ਨਹੀਂ ਹੋ ਰਹੀ? ਸੋ ਮੋਟੋ ਨਾਂ ਦੀ ਚੀਜ਼ ਹੁੰਦੀ ਹੈ, ਇਹ ਲੈਣਗੇ ਕਿ ਨਹੀਂ? ਜੇ ਨਹੀਂ ਲੈਣਗੇ ਤਾਂ ਇਹ ਇਹਨਾਂ ਲੋਕਾਂ ਦੇ ਟੈਕਸਸ ਦੀ ਤਨਖਾਹ ਕਿਉਂ ਲੈ ਰਹੇ ਹੋ, ਉਹ ਦੱਸ ਦੇਣ।
ਨਹੀਂ, ਇਹ ਹੁਣ ਜਿਹੜਾ ਸੱਦੇ ਤੇ ਲੋਕ ਇੱਥੇ ਇਕੱਠੇ ਹੋਏ ਆ, ਇਹ ਸਿਆਣੇ ਲੋਕਾਂ ਦੀ ਭੀੜ ਹੈ ਕਿ ਇਹਨੂੰ ਕਿੱਦਾਂ ਤੁਸੀਂ ਹੈਂਡਲ ਕਰ ਰਹੇ ਹੋ ਜਾਂ ਇਹ ਪ੍ਰੋਸੈਸ ਕਿੱਦਾਂ ਚਲਾ ਰਹੇ ਹੋ? ਕਾਨੂੰਨ ਦੇ ਰਾਹੀਂ ਚੱਲ ਰਿਹਾ ਕਿ ਕਿਤੇ ਮੰਡੀਰ ਤਾਂ ਨਹੀਂ ਇਕੱਠੀ ਹੋਈ?
ਨਾ, ਇਹ ਲੁੱਟੇ ਹੋਏ ਲੋਕਾਂ ਦੀ ਗੱਲ ਹੈ, ਇਹ ਲੁੱਟੇ ਹੋਏ ਲੋਕਾਂ ਦਾ ਇਕੱਠ ਹੈ ਔਰ ਅਸੀਂ ਇਹਨਾਂ ਨੂੰ ਰੂਪ ਦੇ ਰਹੇ ਹਾਂ ਕਿ ਸਿੱਧਾ ਵੀ ਦਬਾਅ ਬਣਾਇਆ ਜਾਊਗਾ ਸਰਕਾਰ ਤੇ, ਜੋ ਲੋਕਾਂ ਦਾ ਦਬਾਅ ਹੁੰਦਾ, ਲੋਕ ਐਂ ਕਰਦੇ ਨੇ, ਤੇ ਦੂਸਰਾ ਦਬਾਅ ਟੈਕਨੀਕਲੀ ਵੀ ਬਣਾਇਆ ਜਾਊਗਾ। ਅੱਜ ਵੀ ਇੱਕ ਮੰਗ ਪੱਤਰ ਦਿੱਤਾ ਜਾਊਗਾ ਔਰ ਪਰਸੋਂ ਉਹਦੀ ਡਿਟੇਲ 'ਚ ਦਿੱਤਾ ਜਾਊਗਾ ਔਰ ਫਿਰ ਅਸੀਂ ਅਸੈਂਬਲੀ ਨੂੰ ਵੀ ਭੇਜਾਂਗੇ ਕਿ ਆਹ ਅਮੈਂਡਮੈਂਟ ਕਰੋ ਔਰ ਜਿਨ੍ਹਾਂ ਨੇ ਪਹਿਲਾਂ ਗੰਦ ਪਾਇਆ ਹੋਇਆ ਉਹਨਾਂ ਤੇ ਕਾਰਵਾਈ ਕਰੋ ਕੱਲਾ ਕੱਲਾ ਕਰਕੇ। ਨਹੀਂ ਕਰੋਗੇ ਤਾਂ ਫਿਰ ਤੁਹਾਨੂੰ ਜਾਣਾ ਪਊਗਾ ਔਰ ਜਿਹੜਾ ਨਵਾਂ ਆਊਗਾ ਉਹ ਇਸ ਸ਼ਰਤ ਤੇ ਆਊਗਾ।
ਦੋਸ਼ੀ ਕੌਣ ਹੈ, ਲੋਕ ਹੈ ਜਾਂ ਸਰਕਾਰਾਂ ਹੈ? ਜੇ ਲੋਕ ਦੋਸ਼ੀ ਨਹੀਂ ਹੈਗੇ ਤਾਂ ਕਿਉਂ ਨਹੀਂ ਹੈਗੇ?
ਜੇ ਲੋਕ ਦੋਸ਼ੀ ਨੇ ਤਾਂ ਲੋਕ ਰੋਂਦੇ ਕਿਉਂ ਫਿਰਦੇ ਨੇ? ਲੋਕ ਪਿੱਟਦੇ ਕਿਉਂ ਫਿਰਦੇ ਨੇ? ਲੋਕ ਲੁੱਟੀਦੇ ਕਿਉਂ ਜਾ ਰਹੇ ਨੇ?
ਲੋਕਾਂ ਦੇ ਮੁੰਡੇ ਇੰਗਲੈਂਡ ਕੈਨੇਡਾ 'ਚ ਵੀ ਧਰਨੇ ਕਿਉਂ ਲਾ ਰਹੇ ਨੇ, ਮਰ ਕਿਉਂ ਰਹੇ ਨੇ, ਉਹਨਾਂ ਦੀਆਂ ਕੁੜੀਆਂ ਗਲਤ ਕੰਮ ਕਰਨ ਲਈ ਮਜਬੂਰ ਕਿਉਂ ਨੇ? ਜੇ ਲੋਕ ਦੋਸ਼ੀ ਨੇ, ਦੋਸ਼ੀ ਉਹ ਨੇ ਜਿਹੜੇ ਲੋਕਾਂ ਨੂੰ ਧੋਖੇ ਦੇ ਕੇ ਕੁਰਸੀਆਂ ਤੇ ਬਹਿੰਦੇ ਨੇ, ਤਨਖਾਹਾਂ ਲੈਂਦੇ ਨੇ ਤੇ ਕਰਦੇ ਕੁਛ ਨਹੀਂ ਗੇ, ਉਹ ਦੋਸ਼ੀ ਨੇ।
ਕਿਉਂ ਜਾਣਾ ਪੈ ਰਿਹਾ ਬਾਹਰ ਲੋਕਾਂ ਨੂੰ, ਇੰਨੀ ਹੋੜ ਕਿਉਂ ਆ?
ਮੰਨਿਆ ਗਲਤ ਹੈ, ਮੰਨਿਆ। ਮੈਂ ਤਾਂ ਕਹਿੰਦਾ ਥੱਕ ਗਿਆ ਕਿ ਆਹ ਧਰਤੀ ਬਹੁਤ ਵਧੀਆ ਹੈ, ਜੇ ਸਾਡੇ ਪ੍ਰਸ਼ਾਸਕ ਗਲਤ ਨੇ ਤਾਂ ਆਪਾਂ ਹੀ ਚੁਣਿਆ, ਬਦਲ ਗਏ, ਮੁੱਦਿਆਂ ਤੇ ਆਈਏ, ਕਹਿ ਰਹੇ ਹਾਂ। ਪਰ ਕੀ ਅਸੀਂ ਜੇ ਇੱਕ ਗਲਤੀ ਕਰ ਲਈ, ਚੁਣ ਲਿਆ, 5 ਸਾਲ ਚੁੱਪ ਕਰਕੇ ਬਹਿ ਜਾਈਏ, ਉਹਨੂੰ ਮਾਰਨ ਦਈਏ ਬੰਦੇ, ਤਾਂ ਵੀ ਤਾਂ ਬੋਲਾਂਗੇ। ਲਾਅ ਕਾਹਦੇ ਲਈ ਹੈ, ਸੰਵਿਧਾਨ ਕਿਹਦੇ ਲਈ ਹੈ? ਜਿਹਦੀ ਬਿੰਦੇ ਝੱਟੇ ਸਾਨੂੰ ਦੁਹਾਈ ਦਿੱਤੀ ਜਾਂਦੀ ਹੈ, ਉਹਦਾ ਸਦਉਪਯੋਗ ਹੋਊ ਕਿ ਨਹੀਂ ਹੋਊ? ਜੇ ਨਹੀਂ ਕਰੂਗੇ ਤਾਂ ਅਸੀਂ ਭਜਾਵਾਂਗੇ ਤੁਹਾਨੂੰ, ਫਿਰ ਨਵਾਂ ਲਿਆਵਾਂਗੇ, ਤੇ ਨਾਲ ਨਾਲ ਤੁਹਾਨੂੰ ਇਹ ਠੱਗੀ ਨਹੀਂ ਮਾਰਨ ਦੇਣੀ। ਇਹ ਸਾਡਾ ਦ੍ਰਿੜ ਚਿੱਤ ਹੈ।
ਅੱਜ ਕੀ ਆਗਾਜ਼ ਹੈ, ਕਿਹੜੀ ਚੀਜ਼ ਦਾ ਆਗਾਜ਼ ਹੈ ਇਕੱਠ ਜਿਹੜਾ ਹੈਗਾ ਜੀ?
ਇਹ ਦੋ ਚੀਜ਼ਾਂ ਦਾ ਆਗਾਜ਼ ਹੈ, ਇੱਕ ਪਬਲਿਕ ਦਬਾਅ ਜੋ ਸਿੱਧਾ ਇਹਦੇ ਪੰਜਾਬ ਸਰਕਾਰ ਤੇ ਪਊਗਾ, ਤੇ ਦੂਜਾ ਇਹਦਾ ਲੀਗਲ ਪਹਿਲੂ ਉਜਾਗਰ ਕੀਤਾ ਜਾਊਗਾ ਲੋਕਾਂ 'ਚ, ਤਾਂ ਜੋ ਇਹ ਭਾਨੇ ਵਰਗੇ ਮੁੰਡਿਆਂ ਨੂੰ ਕਾਰਨਰ ਨਾ ਕਰ ਸਕਣ। ਇਹ ਆ ਅੱਜ ਉਹਦਾ ਇਕੱਠ। ਔਰ ਇਹਨਾਂ ਦੀ ਗੱਲ ਜਿਹੜੀ ਕੱਲੀ ਕੱਲੀ ਰੁਕ ਗਈ ਵਿਚਾਰਿਆਂ ਦੀ ਨਾ ਸਾਰਿਆਂ ਦੀ, ਇਹ ਦੁਨੀਆ 'ਚ ਪਹੁੰਚੇ। ਓਏ ਆਹ ਧੋਖਾ ਹੋ ਚੁੱਕਿਆ, ਬੰਦਾ ਵੇਖੋ ਵਿਚਾਰਾ 100 ਕਰੋੜ ਕਿੰਨੇ ਦਾ ਧੋਖਾ ਹੈ? ਇਹ 4 ਬੰਦਿਆਂ ਦੀ ਹੈ।
ਚਾਰ ਬੰਦਿਆਂ ਦੀ ਇੱਕ FIR
ਆਹ ਵੇਖ ਲਓ, ਆਹ ਮੈਂ ਜਿਹੜੀ ਗੱਲ ਕਹੀ ਸੀ, ਆ ਲੈ, ਆ ਤਿੰਨ ਬੰਦਿਆਂ ਦੀ ਵਾਲੇ, ਆ ਚਾਰ ਵਾਲੇ, ਆ ਦੋ FIRਾਂ ਨੇ, ਇਹ ਅੱਡੋ ਅੱਡ ਠੱਗੀ ਵੱਜੀ ਹੈ।
FIR
ਕਿੰਨਾ ਕਿੰਨਾ ਸਮਾਂ ਹੋ ਗਿਆ?
ਬਾਈ ਜੀ 2 ਸਾਲ ਹੋ ਗਏ, ਇੱਕ ਸਾਲ
ਆਹ ਦੇਖ ਲਓ ਡੇਟ 24 ਚ, 24 ਚ ਹੈ ਜੀ, 21 ਦੇ ਪੈਸੇ ਗਏ ਆ।
ਤੁਸੀਂ ਦੱਸੋ ਕਿੰਨੇ ਸਾਲ ਹੋ ਗਏ? ਹੁਣ ਆ 21 ਦੇ ਪੈਸੇ ਗਏ, ਇਹਨਾਂ ਦੇ 2 ਸਾਲ ਹੋ ਗਏ।
2 ਸਾਲ ਹੋ ਗਏ ਜੀ।
4 4 3 3 FIRਾਂ ਕਲੱਬ ਕੀਤੀਆਂ ਗਈਆਂ ਨੇ। ਕੀ SSP ਸਾਹਿਬ ਤੇ ਮੁੱਖ ਮੰਤਰੀ ਸਪੈਸ਼ਲੀ ਸਾਡੇ ਦੱਸਣਗੇ ਆ ਕੀ ਹੈ? ਦੱਸਣਗੇ?
ਜਦੋਂ ਬਾਈ ਜੀ ਏਜੰਟ
ਜੇ ਨਹੀਂ ਦੱਸਣਗੇ ਤਾਂ ਤੁਸੀਂ ਦੱਸੋ ਹਰਾ ਪੈਨ ਕਾਹਦੇ ਲਈ ਤੁਹਾਡੇ ਕੋਲੇ?
ਏਜੰਟ ਦੀਆਂ 5 ਏਜੰਸੀਆਂ ਜੀ ਚੰਡੀਗੜ੍ਹ ਮੋਹਾਲੀ 'ਚ।
ਸੁਣੋ ਗੱਲ, ਪੰਜ ਏਜੰਸੀਆਂ ਕਿਉਂ ਨੇ
ਇੱਕੋ ਏਜੰਟ ਕੁਲਬੀਰ ਕੌੜਾ, ਰੀਤ ਕੌੜਾ ਔਰ ਉਹਦਾ ਭਤੀਜਾ ਨਿਸ਼ਾਨ ਸਿੰਘ। 5 ਏਜੰਸੀਆਂ ਇਹਨਾਂ ਦੀਆਂ ਚੰਡੀਗੜ੍ਹ ਮੋਹਾਲੀ ਦੇ ਵਿੱਚ।
ਔਰ ਐਡਰੈਸ ਵੀ ਬਦਲਦੇ ਹੋਣੇ ਆ।
ਮਟੌਰ ਬਾਈ ਜਦੋਂ ਏਜੰਟ ਭੱਜੇ ਨਹੀਂ,
ਆ ਸੁਣੋ ਗੱਲ, ਇੱਕ ਮਿੰਟ ਸੁਣੋ, ਐਡਰੈਸ
ਐਡਰੈਸ ਵੀ ਚੇਂਜ ਨੇ ਇਹਨਾਂ ਦੇ ਹਰੇਕ ਏਜੰਸੀ ਦੇ, ਔਰ ਆਪਣੇ ਨਾਮ ਤੇ ਇੱਕ ਵੀ ਏਜੰਸੀ ਨਹੀਂ ਹੈ। ਕੋਈ ਸਿਕਿਉਰਿਟੀ ਗਾਰਡ ਦੇ ਨਾਮ ਤੇ ਖੋਲ੍ਹੀ ਗਈ ਹੈ, ਕੋਈ ਕਿਸੇ ਦੇ ਨਾਮ ਤੇ ਖੋਲ੍ਹੀ ਗਈ ਹੈ।
ਜਿੰਨੇ ਮੁੰਡੇ ਬਾਹਰੋਂ ਆਉਂਦੇ ਨੇ ਇਮੀਗ੍ਰੈਂਟਸ ਪ੍ਰਵਾਸੀ, ਉਹਨਾਂ ਦੇ ਨਾਂ ਤੇ ਖੁੱਲ ਰਹੀਆਂ ਨੇ। ਹੁਣ ਤੁਸੀਂ ਛੋਟਾ ਹੀ ਦੱਸਿਓ ਜੇ, ਦੱਸੋ ਛੋਟਾ ਛੋਟਾ।
ਹਾਂਜੀ ਬਾਈ 2 ਸਾਲ ਹੋ ਗਏ, ਜਦੋਂ ਏਜੰਟ ਭੱਜੇ ਨਹੀਂ ਤੇ ਉਦੋਂ ਹੀ ਮੈਂ ਕਾਰਵਾਈ ਕਰਨ ਨੂੰ ਕਹਿਤਾ ਸੀ, ਲੋਕੇਸ਼ਨ ਇਹਨਾਂ ਦੀ ਕਢਾ ਲੀਆਂ ਸੀਗੀਆਂ, ਠੀਕ ਹੈ। ਇਹਨਾਂ ਨੂੰ ਦੱਸ ਵੀ ਦਿੱਤਾ ਸੀ ਵੀ ਕਿੱਥੇ ਬੈਠੇ ਆ, ਆਹ ਨਾਮ ਹੈ, ਇਹ ਨਾਂ ਤੇ ਐਡਰੈਸ, ਇਹਨਾਂ ਦੇ ਫੋਨ ਨੰਬਰ ਚੱਲਦੇ ਨੇ।
ਸਾਰਾ ਕੁਝ ਤੁਸੀਂ ਦੇ ਦਿੱਤਾ ਪੁਲਿਸ ਨੂੰ?
ਇਹ ਤਾਂ ਮਟੌਰ ਥਾਣੇ ਦੇ ਵਿੱਚ ਖੈੜ ਮੈਂ ਰਹਿਣਾ, ਮਟੌਰ ਥਾਣੇ ਦੇ ਵਿੱਚ ਇਹਨਾਂ ਦੀ ਸਪੈਸ਼ਲ ਤੁਹਾਡੇ ਸਵਾਲ ਦਾ ਜਵਾਬ ਦਿੰਦਾ। ਤੁਸੀਂ ਕਹਿੰਦੇ ਵੀ ਪੁਲਿਸ ਕਿੱਥੇ ਕਿੱਥੇ ਜਾਵੇ, ਪੁਲਿਸ ਦੀ ਵੀਰ ਜੀ ਅਲੱਗ-ਅਲੱਗ ਬ੍ਰਾਂਚ ਬਣੀ ਵੀ ਹੈ, ਸਾਰੀ ਪੁਲਿਸ ਨੂੰ ਇੱਕ ਇੱਕ ਕੰਮ ਨਹੀਂ ਸੌਂਪ ਦਿੱਤਾ ਜਾਂਦਾ। ਮਟੌਰ ਇਹਨਾਂ ਦੇ ਥਾਣੇ ਦੇ ਵਿੱਚ ਅਲੱਗ ਤੋਂ ਬ੍ਰਾਂਚ ਬਣੀ ਵੀ ਹੈ ਜਿਹੜੀ ਇਹ ਇਹੀ ਕੇਸ ਦੇਖਦੇ ਨੇ, ਠੀਕ ਹੈ ਜੀ। ਇਹਨਾਂ ਨੂੰ ਮੈਂ ਉਦੋਂ ਹੀ ਦੱਸਤਾ ਸੀ ਵੀ ਇਹ ਕੀ ਵੇਟ ਕਰੀ ਗਏ, ਵੀ ਹੁਣ ਭੱਜਣਗੇ ਤਾਂ ਫੇਰ ਜਾਵਾਂਗੇ ਪਿੱਛੇ। ਹੁਣ ਬੰਦਾ ਇੱਕ ਜਿਹੜਾ ਵਿਕਟਮ ਹੈ, ਇੱਕ ਤਾਂ ਤੁਹਾਨੂੰ ਸਾਰਾ ਪ੍ਰੂਫ ਇਕੱਠਾ ਕਰਕੇ ਦੇ ਰਿਹਾ, ਤੁਸੀਂ ਨਹੀਂ ਜਾ ਸਕਦੇ, ਤੁਸੀਂ ਇਹ ਤਾਂ ਕਰ ਸਕਦੇ ਨੇ। ਬੰਦਾ ਤੁਹਾਨੂੰ ਪੈਨ ਡਰਾਈਵ ਪਲੱਸ ਡਾਕੂਮੈਂਟੇਸ਼ਨ ਸਾਰੇ ਸਬਮਿਟ ਕਰਤੇ, ਹੁਣ ਤੁਸੀਂ ਵੇਟ ਕੀ ਕਰ ਰਹੇ ਹੋ? ਬੰਦਾ ਭੱਜੇ, ਹੁਣ ਭੱਜੇ ਹੋਏ ਨੇ, ਹੁਣ ਕਹਿੰਦੇ ਅਸੀਂ ਕੀ ਕਰੀਏ, ਕਿੱਥੇ ਜਾਈਏ? ਇਹ ਅਸੀਂ ਦੇਖਣਾ ਬਾਈ। ਇੱਕ ਤਾਂ ਅਸੀਂ ਆਪਣਾ 12 ਲੱਖ ਰੁਪਇਆ ਗਵਾ ਲਿਆ, ਹੁਣ ਅਸੀਂ ਆਪਣੀਆਂ ਦਿਹਾੜੀਆਂ ਤੋੜੀਏ, ਹੁਣ ਅਸੀਂ ਉਰੇ ਕਾਹਤੇ ਆਉਣਾ? ਤਾਂ ਅਸੀਂ ਮੰਡੀਰ ਨਹੀਂ ਹੈਗੇ, ਅਸੀਂ ਮੰਡੀਰ ਨਹੀਂ ਹੈਗੇ।
ਸਤਨਾਮ, ਇੱਕ ਗੱਲ ਹੋਰ ਹੈ। ਨਹੀਂ ਨਹੀਂ ਸ਼ੇਰਾ, ਮੰਡੀਰ ਹੈ ਵੀ ਤਾਂ ਕੌਣ ਮੰਡੀਰ ਹੈ? ਪਹਿਲਾਂ ਜਨਤਾ ਕਹਿੰਦੇ ਸੀਗੇ, ਲੋਕ ਕਹਿੰਦੇ ਸੀਗੇ, ਹੁਣ ਮੰਡੀਰ ਕਹਿਣ ਲੱਗ ਗਏ ਨੇ।
ਪਰ ਜਿਨ੍ਹਾਂ ਦੇ ਪਿੱਛੇ ਇਹ ਆਏ ਉਹਨਾਂ ਨੂੰ ਕਿਹਾ ਜਾਂਦਾ ਨਾ ਮੰਡੀਰ, ਮੈਂ ਗੱਲ ਇਸ ਕਰਕੇ
ਮੈਂ ਨਾ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਉਹਨਾਂ ਨੂੰ ਵੀ ਕਹਿ ਲਓ। ਮੈਂ ਨਾ ਸਾਨੂੰ ਤੁਸੀਂ ਲੁਟੇਰੇ ਕਹਿਣਾ ਕਹਿ ਲਓ, ਡਾਕੂ ਕਹਿਣਾ ਕਹਿ ਲਓ, ਪਰ ਮੈਨੂੰ ਇੱਕ ਗੱਲ ਦਾ ਜਵਾਬ ਦਿਓ। ਤੁਸੀਂ ਆਨੇ ਹੋ ਕਿ ਪੈਸੇ ਐਡਵਾਂਸ ਕਿਉਂ ਦਿੱਤੇ? ਕਹਿੰਦੇ ਹੋ ਨਾ ਤੁਸੀਂ, ਕਾਨੂੰਨਨ ਕਹਿ ਰਹੇ ਹੋ ਕਿ ਐਡਵਾਂਸ ਨਾ ਦਿਓ। ਕੀ ਤੁਸੀਂ ਇਹਨਾਂ ਦੇ ਕੰਟਰੈਕਟ ਚੈੱਕ ਕੀਤੇ ਨੇ? ਜੋ ਇਹ ਝੂਠੇ ਵਾਅਦੇ ਕਰਦੇ ਨੇ, ਉਹਦਾ ਕੋਈ ਦੋਸ਼ ਮੰਨੂਗਾ? ਕਿ ਜਿਹੜਾ ਵਰਬਲ ਗਈ ਹੋਈ ਗੱਲ ਆ, ਉਹਨੂੰ ਤੁਸੀਂ ਲਾਅ ਮੰਨਦੇ ਹੋ? ਕੈਨੇਡਾ 'ਚ ਮੰਨਦੇ ਨੇ, ਤੁਸੀਂ ਮੰਨਦੇ ਹੋ? ਜੇ ਇੱਕ ਬੰਦਾ ਲੇਮੈਨ ਹੈ, ਜਿਹੜਾ ਬੰਦਾ ਆਪਦੀ ਗਰੀਬੀ ਨਾਲ ਲੜ ਰਿਹਾ, ਉਹਨੂੰ ਲੱਗਦਾ ਯਾਰ ਬਾਹਰ ਜਾ ਕੇ ਰਸਤਾ ਮਿਲ ਸਕਦਾ ਹੈ, ਉਮੀਦ ਦੀ ਕਿਰਨ ਹੈ, ਕੀ ਇਹ ਬੰਦੇ ਉਹਦਾ ਗਲਤ ਫਾਇਦਾ ਉਠਾ ਕੇ ਲੁੱਟਣਗੇ ਤੇ ਪੁਲਿਸ ਉਹਨਾਂ ਦੀ ਸਾਥੀ ਹੋ ਜੂਗੀ?
ਉਮੀਦ ਦੀ ਕਿਰਨ ਆ ਉਹਦੇ ਲਈ।
ਦੱਸ ਦਿਓ ਮੈਨੂੰ। ਜੇ ਨਹੀਂ ਤਾਂ ਫਿਰ ਇਹ ਹੋ ਕਿਉਂ ਰਿਹਾ?
ਅਸੀਂ ਕਿਹੜਾ ਡੌਂਕੀ ਮਾਰ ਕੇ ਜਾ ਰਹੇ ਤੇ ਵੀ।
ਜੇ ਨਹੀਂ ਤਾਂ ਇਹ ਹੋ ਕਿਉਂ ਰਿਹਾ? ਕੌਣ ਜ਼ਿੰਮੇਦਾਰ ਹੈ? ਮੇਰੀ ਗੱਲ ਸੁਣ, ਪਤਾ ਕੀ ਹੁੰਦਾ ਹੈ? ਇਹ ਲਾਅ ਤੇ ਸੰਵਿਧਾਨ ਕਿਉਂ ਬਣੇ ਨੇ? ਕਿਉਂ ਬਣੇ ਨੇ? ਕਿ ਜੇ ਕੋਈ ਬੰਦਾ ਦਿਮਾਗੀ ਤੌਰ ਤੇ ਸ਼ਾਤਰ ਹੈ, ਕਮੀਨਾ ਹੈ, ਉਹ ਬੰਦਾ ਲੁੱਟ ਰਿਹਾ ਲੋਕਾਂ ਨੂੰ ਤਰੀਕੇ ਨਾਲ। ਆ ਸੱਜਣ ਠੱਗ ਹਰਿਆਂ ਦੀ ਗੱਲ ਤਾਂ ਪਹਿਲੀ ਪਾਤਸ਼ਾਹੀ ਕਰ ਗਏ। ਕੀ ਹੈ ਉਹਦਾ ਮਤਲਬ? ਹੁਣ ਅਸੀਂ ਤਰੱਕੀ ਕਰ ਲਈ, ਅਸੀਂ ਕਾਨੂੰਨ ਬਣਾ ਲਏ, ਅਸੀਂ ਉਹ ਅਫੀਸਰ ਬਾਤੇ ਇਹਨਾਂ ਲੋਕਾਂ ਦੇ ਪੈਸਿਆਂ ਨਾਲ, ਕੀ ਉਹਨਾਂ ਦਾ ਇਹ ਫਰਜ਼ ਨਹੀਂ ਬਣਦਾ ਕਿ ਉਹਨਾਂ ਨੂੰ ਨੰਗੇ ਕਰਨ? ਬਣਦਾ ਕਿ ਨਹੀਂ ਬਣਦਾ? ਬਣਦਾ ਹੈ ਨਾ। ਤੇ ਜੇ ਪੁਲਿਸ ਨਹੀਂ ਕਰ ਰਹੀ ਤਾਂ ਉਹਦੇ ਉੱਤੇ ਇੱਕ ਸਿਵਲ ਸਰਕਾਰ ਬਹਾਈ ਹੈ, ਜਿਹਨੂੰ ਅਸੀਂ ਵੋਟਾਂ ਨਾਲ ਚੁਣਿਆ, ਜਿਹਦੇ ਚੋਂ ਦਾਅਵਾ ਵੀ ਕਰਦੇ ਨੇ ਕਿ ਅਸੀਂ ਲੋਕਾਂ ਦੇ ਰਿਪਰੈਜ਼ੈਂਟੇਟਿਵ ਨੇ। ਤਾਂ ਭਗਵੰਤ ਮਾਨ ਜੀ ਤੇ ਆਪ ਵਾਲਿਓ, ਆ ਖੜੇ ਦਿਸ ਨਹੀਂ ਰਹੇ, ਆ ਦਿਸ ਨਹੀਂ ਰਹੇ ਵਿਚਾਰੇ, ਉਹ ਭਮੱਕੜ ਨੇ ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾਈਆਂ। ਇਹ ਉਹ ਲੋਕ ਨਾ ਪਾਉਂਦੇ ਤਾਂ ਤੁਹਾਡੇ 92 ਨਹੀਂ ਜਿੱਤਣੇ ਸੀ। ਕੀ ਤੁਸੀਂ 3.5 ਸਾਲਾਂ 'ਚ, 3.5 ਸਾਲਾਂ 'ਚ ਕੀ ਤੁਸੀਂ ਕੋਈ ਅਮੈਂਡਮੈਂਟ ਕੀਤੀ? ਕੀ ਤੁਸੀਂ ਕੋਈ ਹਦਾਇਤ ਦਿੱਤੀ ਪੁਲਿਸ ਨੂੰ ਕਿ ਆਹ ਇੱਕ ਬਹੁਤ ਵੱਡੇ ਲੈਵਲ ਤੇ ਠੱਗੀ ਹੋ ਰਹੀ ਹੈ ਬਾਹਰ ਜਾਣ ਦੇ ਨਾਂ ਤੇ? ਹਰਿਆਣਾ ਗਵਰਨਮੈਂਟ ਨੇ ਇਨੀਸ਼ੀਏਟਿਵ ਲੈ ਲਿਆ, ਜਿਨ੍ਹਾਂ ਦੇ ਥੋੜੇ ਬੰਦੇ ਨੇ, ਇਹਨਾਂ ਨੇ ਨਹੀਂ ਲਿਆ, ਜਿੱਥੇ ਕਿ ਸਾਰਾ ਪੰਜਾਬ ਬਾਹਰ ਤੁਰਿਆ ਫਿਰਦਾ ਸੀ। ਕਹਿ ਰਹੇ ਹਾਂ ਗਲਤ ਹੈ, ਪਰ ਜੇ ਭੋਲੇ ਬੰਦਿਆਂ ਨੂੰ ਕੋਈ ਫਸਾ ਰਿਹਾ ਤਾਂ ਉਹ ਭੋਲੇ ਬੰਦੇ ਇਸ ਸਟੇਟ ਦੇ ਨੇ, ਤੇ ਇਸ ਸਟੇਟ ਦਾ ਜੋ ਚੀਫ ਐਗਜ਼ੀਕਿਊਟਿਵ ਹੈ, ਮੁੱਖ ਮੰਤਰੀ, ਉਹਦਾ ਫਰਜ਼ ਨਹੀਂਗਾ? ਜੇ ਹੈ ਤਾਂ ਮੈਨੂੰ ਦੱਸੇ ਉਹਨੇ ਕਿਹੜਾ ਕੰਮ ਕੀਤਾ ਹੈ।
ਬਿਲਕੁਲ। ਸੋ ਇੱਥੇ ਹਰ ਬੰਦਾ ਭਰਿਆ ਪਿਆ ਹੈ ਤੇ ਅੰਦਰੋਂ ਗੁਬਾਰ ਹੀ ਨਿਕਲ ਰਿਹਾ, ਕਿਉਂਕਿ ਉਹ ਠੱਗੀ ਦਾ ਸ਼ਿਕਾਰ ਹੋਏ ਆ। ਤੇ ਇੱਕ ਪਾਸੇ ਤਾਂ ਉਹਨਾਂ ਦੇ ਨਾਲ ਠੱਗੀਆਂ ਵੱਜੀਆਂ, ਦੂਜੇ ਪਾਸੇ ਉਹ ਹੁਣ ਖੁਆਰ ਹੋ ਰਹੇ ਆ, ਖੱਜਲ ਖੁਆਰੀ ਜਿਹੜੀ ਹੈਗੀ ਆ ਉਹ ਅਲੱਗ ਹੋ ਰਹੀ ਹੈ। ਸੋ ਹਰ ਬੰਦੇ ਦੀ ਇੱਥੇ ਵੱਖਰੀ ਕਹਾਣੀ ਹੈ ਤੇ ਠੱਗੀਆਂ ਜਿਹੜੀਆਂ ਹੈਗੀਆਂ ਉਹ ਕਰੋੜਾਂ ਦੇ ਵਿੱਚ ਆ ਤੇ ਕਈ ਸੌ ਕਰੋੜਾਂ ਦੇ ਵਿੱਚ ਆ। ਬਾਈ, ਕਿਵੇਂ ਦੇਖਦੇ ਹੋ, ਕਿੰਨੇ ਕੁ ਬੰਦੇ ਤੁਹਾਨੂੰ ਇੱਥੇ ਮਿਲੇ ਆ ਜਿਹੜੇ ਠੱਗੇ ਗਏ ਆ?
ਜਦੋਂ ਮੈਂ ਇੱਥੇ ਆ ਕੇ ਵੇਖਿਆ ਨਾ, ਅੱਖਾਂ ਉਦੋਂ ਖੁੱਲੀਆਂ ਵੀ ਲੋਕ ਤਾਂ ਕਹਿੰਦੇ ਆ ਵੀ ਆਪਾਂ ਸਰਕਾਰਾਂ ਚੁਣ ਲੀਆਂ ਤੇ ਜਿਹੜੀ ਨਵੀਂ ਸਰਕਾਰ ਚੁਣ ਲਈ ਹੁਣ ਇਹ ਸਾਡੇ ਮਸਲੇ ਹੱਲ ਕਰੂਗੀ। ਜਦੋਂ ਇੱਥੇ ਆ ਕੇ ਵੇਖਿਆ, ਇਹ ਮੈਂ ਹੈਰਾਨ ਹੈ ਸਤਨਾਮ ਜੀ ਵੀ ਇਹ ਲੋਕ ਭਾਨੇ ਕੋਲੇ ਜਾ ਰਹੇ ਆ, ਸਰਕਾਰ ਕੋਲ ਕਿਉਂ ਨਹੀਂ ਜਾ ਰਹੇ? ਸਰਕਾਰ ਜੀ, ਤੁਹਾਡੇ ਕੋਲ ਇਹਦਾ ਜਵਾਬ ਹੈਗਾ, ਮੈਂ ਤੁਹਾਨੂੰ ਜਵਾਬ ਦਿੰਦਾ, ਕਿਉਂਕਿ ਤੁਹਾਡੇ ਤੇ ਭਰੋਸਾ ਨਹੀਂ ਹੈਗਾ ਇਹਨਾਂ ਨੂੰ। ਤੁਸੀਂ ਇਹਨਾਂ ਨੂੰ ਠੱਗਣ ਦੇ ਵਿੱਚ ਨਾਲ ਭਾਈਵਾਲ ਆ। ਜੇ ਤੁਸੀਂ ਸਹੀ ਹੁੰਦੇ ਤਾਂ ਇਹ ਭਾਨੇ ਕੋਲ ਜਾਂ ਹੋਰ ਕੋਲ ਜਾਣ ਦੀ ਬਜਾਏ ਤੁਹਾਡੇ ਕੋਲ ਆਉਂਦੇ। ਪਰ ਜਦੋਂ ਇਹਨਾਂ ਚੱਲਦੇ ਸਾਠ ਗਾਂਠ ਹੈਗੀ ਆ ਵੀ ਚਾਰ ਕੁ ਪੈਸੇ ਸਾਨੂੰ ਦੇ ਦਿਓ, ਬਾਕੀ ਤੁਸੀਂ ਰੱਖ ਲਓ, ਲੋਕ ਦੱਬ ਲੈਣੇ ਆਪਾਂ। ਜਿਹੜਾ ਸ਼ਿਕਾਇਤ ਕਰੂੰਗਾ ਉਹਨੂੰ ਕਰ ਦਾਂਗੇ ਪਰਚਾ ਉੱਤੇ। ਭਾਨੇ ਨੂੰ ਕਹਿੰਦੇ ਤਾਂ ਬਾਈ ਰੂਡ ਬੋਲਦਾ, ਗਲਤ ਬੋਲਦਾ, ਗਾਲਾਂ ਕੱਢਦਾ। ਕਰੇ ਕੀ ਬੰਦਾ? ਜਿਹੜੇ ਸਮਝਦਾਰ ਆ, ਤੁਹਾਨੂੰ ਕੁਰਸੀਆਂ ਦਿੱਤੀਆਂ, ਤੁਸੀਂ ਕਰਦੇ ਕੁਛ ਨਹੀਂ ਹੈਗੇ। ਜੇ ਤੁਸੀਂ ਕਰਦੇ ਕੁਛ ਨਹੀਂ ਬਾਈ, ਹੁਣ ਸਾਨੂੰ ਜਿਹੜੇ ਰੂਡ ਬੋਲਦੇ ਕਰਨਾ ਹੀ ਪੈਣਾ ਕੁਛ।
ਕਹਿੰਦੇ ਕਾਨੂੰਨ ਦੇ ਹੱਥ ਬੜੇ ਲੰਮੇ ਹੁੰਦੇ ਆ, ਇਨਸਾਫ ਦੇ ਨੂੰ ਟਾਈਮ ਲੱਗ ਸਕਦਾ ਪਰ ਦਰੁਸਤ ਇਨਸਾਫ ਮਿਲਦਾ। ਤੇ ਭਾਨੇ ਵਰਗੇ ਲੋਕ ਜਿਹੜੇ ਹੈਗੇ ਆ ਲੋਕਾਂ ਨੂੰ ਭਰਮਾ ਲੈਂਦੇ ਆ, ਲੋਕਾਂ ਨੂੰ ਮਿਸਲੀਡ ਕਰਦੇ ਆ।
ਕਾਨੂੰਨ ਦੇ ਹੱਥ ਕਿੰਨੇ ਕੁ ਲੰਬੇ ਹੁੰਦੇ ਆ ਇਹ ਤਾਂ ਇਹ ਤੋਂ ਪਤਾ ਲੱਗ ਗਿਆ। ਜਦੋਂ ਬੰਦਾ ਕਿ ਮਿਲਿਆ 21 ਦੇ ਕਹਿੰਦਾ ਮੇਰੇ ਪੈਸੇ ਦੱਬੇ ਹੋਏ, 24 'ਚ ਮੇਰੀ FIR ਦਰਜ ਹੋਈ। ਜਦੋਂ ਦਰਜ ਹੋਈ FIR ਜਿਹੜੀ ਦਿਖਾ ਰਹੇ ਸੀ ਤਾਂ ਉਹ ਕੋਲੈਬੋਰੇਟ ਕੀਤੀ ਹੋਈ ਕਈ ਬੰਦਿਆਂ ਦੀ, ਇੱਕ ਚਾਰ ਬੰਦਿਆਂ ਦੇ ਇੱਕ ਸਾਂਝਾ ਪਰਚਾ, ਤਿੰਨਾਂ ਦੇ ਇੱਕ ਸਾਂਝਾ ਪਰਚਾ। ਇਹ ਕੋਈ ਤੁਸੀਂ ਪਲਾਟ ਦੇ ਰਹੇ ਇਹਨਾਂ ਨੂੰ ਕੱਟ ਕੇ ਵੀ ਆ ਸਾਂਝਾ ਕਰ ਲਿਓ, ਜੋ ਤੁਹਾਨੂੰ ਜੁਰਮਾਨਾ ਹੋਇਆ ਥੋੜ੍ਹਾ ਥੋੜ੍ਹਾ ਕਰ ਦਿਓ। ਕਿੱਡੀ ਸ਼ਰਮ ਦੀ ਗੱਲ ਆ ਤੁਹਾਡੇ ਵਾਸਤੇ। ਤੇ ਜੇਕਰ ਭਾਨੇ ਕੋਲੇ ਨਾ ਜਾਣ ਜਾਂ ਬਾਈ ਅਮਿਤੋਜ ਕੋਲੇ ਨਾ ਜਾਣ ਤਾਂ ਬਾਈ ਜਾਊ ਕਿੱਥੇ? ਕਿਉਂਕਿ ਥੋੜ੍ਹੀ ਜਿਹੀ ਆਵਾਜ਼ਾਂ ਰਹਿ ਗਿਆ ਸਤਨਾਮ ਜੀ, ਉਹਨਾਂ ਵਿੱਚ ਚੈਨਲ ਇੱਕ ਤੁਹਾਡਾ ਵੀ ਆਉਂਦਾ ਹੈ। ਜਿੱਦਣ ਇਹ ਨੱਪੇ ਗਏ ਨਾ, ਉਦਣ ਕਿਸੇ ਨਾ ਕਿਸੇ ਕੋਲ ਨਹੀਂ ਜਾਣਾ, ਉਦਣ ਘਰੇ ਮਾਰਨੇ ਇਹਨਾਂ ਨੇ ਆ ਕੇ, ਉਦਣ ਘਰੋਂ ਨੱਪੂਗੇ, ਘਰੇ ਮਾਰੋਗੇ। ਤਾਂ ਮੈਂ ਤੁਹਾਨੂੰ ਇੱਕ ਇਹ ਬੇਨਤੀ ਕਰਦਾ ਵੀ ਬਾਈ ਜਦੋਂ ਲੋਕ ਆਮ ਉੱਠ ਜਾਣ ਨਾ ਤਾਂ ਉਹਦਾ ਸਮਝ ਲੈਣਾ ਚਾਹੀਦਾ ਕਿ ਤੁਹਾਡਾ ਕਾਲ ਨੇੜੇ ਹੈ, ਤੁਸੀਂ ਨਹੀਂ ਸਹੀ ਰਾਹ ਤੇ। ਜੇ ਤੁਸੀਂ ਸਹੀ ਰਾਹ ਤੇ ਹੋਵੋ ਤਾਂ ਘੱਟੋ ਘੱਟ ਇਹ ਲੋਕ ਇੱਥੇ ਇਕੱਠ ਨਾ ਕਰਨ। ਕਿਹੜਾ ਇਹੋ ਜਿਹਾ, ਮੈਨੂੰ ਇੱਕ ਦੱਸ ਦਿਓ, ਕਿਹੜਾ ਇਹੋ ਜਿਹਾ ਕਾਨੂੰਨ ਆ ਜਾਂ ਕਿਹੜਾ ਇਹੋ ਜਿਹਾ ਤੁਹਾਡਾ ਕੰਮ ਹੈ ਜਿਹਦੇ ਵਾਸਤੇ ਧਰਨੇ ਨਹੀਂ ਲੱਗੇ? ਪੈਸੇ ਦਿੱਤੇ ਏਜੰਟਾਂ ਨੂੰ, ਉਹ ਧਰਨੇ ਲੱਗ ਰਹੇ ਵੀ ਮੇਰੇ ਸਾਡੇ ਪੈਸੇ ਮੁੜਾ ਦਿਓ ਭਾਈ, ਸਾਨੂੰ ਭੇਜਿਆ ਨਹੀਂ ਹੈਗਾ। ਤਾਂ ਤੁਹਾਨੂੰ ਸ਼ਰਮ ਤਾਂ ਇੱਥੇ ਹੋਣੀ ਚਾਹੀਦੀ। ਜਿੱਦਾਂ ਹੁਣ ਆਹ ਵੱਖ-ਵੱਖ ਦਫ਼ਤਰ ਖੁੱਲੀ ਜਾਂਦੇ ਬਾਹਰ ਜਾਣ ਲਈ, ਆਹ ਬਿਨਾਂ ਪੈਸੇ ਤੋਂ ਜਾਓ ਜੀ, ਪੈਸੇ ਵੀਜ਼ਾ ਲੱਗਣ ਤੋਂ ਬਾਅਦ ਦੇਵਾਂਗੇ, ਆਹ ਗੱਲਾਂ ਹੁੰਦੀਆਂ ਨਾ। ਸਰਕਾਰ ਨੂੰ ਇਹਦੇ ਤੇ ਸਕੰਜਾ ਕੱਸਣਾ ਚਾਹੀਦਾ। ਇੱਕ ਪਾਸੇ ਮੁੱਖ ਮੰਤਰੀ ਸਾਹਿਬ ਕਹਿੰਦੇ ਵੀ ਬਾਹਰ ਵਾਲੇ ਬੰਦੇ ਇੱਥੇ ਆਣਗੇ, ਦੂਜੇ ਪਾਸੇ ਧੜਾ ਧੜ ਦਫ਼ਤਰ ਖੁੱਲ੍ਹ ਰਹੇ। ਇਹ ਕਿਆ ਸਰਕਾਰ ਦੀ ਮਰਜ਼ੀ ਤੋਂ ਬਿਨਾਂ ਖੁੱਲ੍ਹ ਜਾਂਦੇ? ਇੱਕ ਬੰਦਾ ਰੇਹੜੀ ਨਹੀਂ ਲਾ ਸਕਦਾ ਬਿਨਾਂ ਇਹਨਾਂ ਦੇ ਪ੍ਰਸ਼ਾਸਨ ਦੇ, ਜਾਂ ਤਾਂ ਉਹਨਾਂ ਨਾਲ ਕੋਈ ਲੈਣ ਦੇਣ ਕਰ ਲੇ, ਕੌਂਸਲ ਨਾਲ ਕਰ ਲੇ, ਕਿਸੇ ਨਾਲ ਕਰ ਲੇ, ਤੇ ਜਾਂ ਫਿਰ ਪ੍ਰਸ਼ਾਸਨ ਨਾਲ ਲੈਣ ਦੇਣ ਕਰ ਲੇ, ਰੇਹੜੀ ਲਾ ਲੇ। ਆਏਂ ਲਾਉਂਗੇ ਤਾਂ ਚੱਕ ਕੇ ਮਾਰਦੇ ਨਜਾਇਜ਼ ਕਬਜ਼ਾ ਜੀ। ਤੇ ਜਿਹੜੇ ਆ ਦਫ਼ਤਰ ਖੋਲ੍ਹ ਰਹੇ ਬਾਰ-ਬਾਰ ਲੁੱਟਣ ਵਾਸਤੇ, ਜਿਹੜੇ ਲੁੱਟ ਰਹੇ, ਇਹਨੂੰ ਸਹਿ ਕਿਹਦੀ ਹੈ? ਸ਼ਹਿ ਪ੍ਰਸ਼ਾਸਨ ਦੀ ਹੈ, ਅਫਸਰਾਂ ਦੀ ਹੈ। ਪਤਾ ਤਾਂ ਹੈਗਾ ਵੀ ਸਾਣਾ ਤਾਂ ਸਾਡੇ ਕੋਲੇ ਆ, ਅਸੀਂ ਨਹੀਂ ਕਰਨਾ ਕੁਛ, ਜੇ ਕਰਨਾ ਪਿਆ ਤਾਂ ਕੋਲੈਬੋਰੇਟ ਕਰਕੇ ਥੋੜ੍ਹਾ ਥੋੜ੍ਹਾ ਦਵਾ ਦਾਂਗੇ, ਬਾਕੀ ਤਾਂ ਆ ਗਏ ਨਾ।
ਬਿਲਕੁਲ। ਸੋ
ਵੀਰੇ, ਮੈਨੂੰ ਇੱਕ ਗੱਲ ਦੱਸੋ, ਬਸ ਮੈਂ ਇੱਕ ਗੱਲ ਪੁੱਛਣੀ ਚਾਹੁੰਦਾ। ਇੱਕ ਆਮ ਬੰਦੇ ਦੇ ਪਰਚਾ ਹੋ ਜੇ, ਪੁਲਿਸ 3 ਘੰਟੇ ਬਾਅਦ ਚੱਕ ਲਿਆਉਂਦੀ ਆ, ਚੱਕਦੀ ਆ ਨਹੀਂ? ਤੇ ਜੇ ਆ 2 ਸਾਲ ਹੋ ਗਏ, 2 ਸਾਲ ਹੋ ਗਏ, ਇਹਨਾਂ ਬੰਦਿਆਂ ਤੇ ਕਾਰਵਾਈ ਕਿਉਂ ਨਹੀਂ? ਜ਼ਿਆਦਾ ਰਲਵੀਂ ਮਿਲਵੇਂ ਆ, ਪੈਸਾ ਚੜਿਆ, ਕੁਛ ਤਾਂ ਹੋਊਗਾ।
ਇਹ ਮਿਲੀ ਭੁਗਤ।
ਸਾਡੇ ਤੇ ਕੀ ਪਤਾ ਸਾਡੇ ਤੇ ਵੀ ਕੁਛ ਨਾ ਕੁਛ ਹੋ ਜੇ। ਜੇ ਅਸੀਂ ਬੋਲਦੇ ਆ ਤਾਂ ਆਵਾਜ਼ ਦਬਾਉਂਦੇ ਆ। ਸਾਡਾ ਯਾਰ ਉਰੇ ਕਿਆ ਕੋਈ ਡੀਸੀ ਬੈਠਾ ਕਿ ਐਮਐਲਏ ਬੈਠਾ ਜਾਂ ਕੋਈ ਐਮਪੀ ਬੈਠਾ, ਸਾਡੀ ਨਹੀਂ ਸੁਣੀ ਗਈ ਸਰਕਾਰ 'ਚ। ਮੈਂ ਨਾਂ ਨਹੀਂ ਲੈਣਾ ਕਿਹੜੇ ਬੰਦੇ ਨੇ ਨਹੀਂ ਸੁਣੀ, ਠੀਕ ਹੈ ਜੀ। ਸਰਕਾਰ ਦੇ ਬੰਦੇ ਨੇ, ਚੁਣੇ ਹੋਏ ਅਹੁਦੇਦਾਰ ਨੇ। ਜਦੋਂ ਅਸੀਂ ਫੋਨ ਕਰਦੇ ਹਾਂ ਨੈੱਟ ਤੋਂ ਕੱਢ ਕੱਢ ਕੇ ਨੰਬਰ, ਪਹਿਲੀ ਗੱਲ ਤਾਂ ਮਿਲਦਾ ਕੋਈ ਨਹੀਂ। ਜੇ ਅਸੀਂ ਫੋਨ ਕਰਦੇ ਕਹਿੰਦੇ ਯਾਰ ਤੂੰ ਇਕੱਲਾ ਨਹੀਂ ਆਇਆ, ਅਸੀਂ ਮੀਟਿੰਗ 'ਚ ਬੈਠੇ ਹਾਂ, ਫੋਨ ਕੱਟ।
ਵੋਟਾਂ ਪਾਈਆਂ ਸੀ ਤੁਹਾਨੂੰ?
ਵੋਟਾਂ ਬਾਈ ਜੀ ਮੇਰੇ ਫੋਨ 'ਚ ਵੀਡੀਓ ਪਈਆਂ। ਭਗਵੰਤ ਮਾਨ ਸਾਹਿਬ ਨਾਲ ਮੈਂ ਵਾਲੀਬਾਲ ਖੇਡਦਾ ਰਿਹਾ 2005 'ਚ। ਮੈਨੂੰ ਪਰਸਨਲੀ ਨੰਬਰ ਭਗਵੰਤ ਮਾਨ ਸਾਹਿਬ ਨੇ ਦਿਆ ਹੋਇਆ, ਮੇਰੇ ਫੋਨ 'ਚ ਵੀ, ਤੁਹਾਨੂੰ ਦਿਖਾ ਵੀ ਦਿੰਦਾ। ਮਾਨ ਸਾਹਿਬ ਨਾਲ ਜੇ ਮੇਰੀ ਮਾਨ ਸਾਹਿਬ ਤੱਕ ਮੇਰੀ ਵੀਡੀਓ ਪਹੁੰਚਦੀ ਹੈ ਤੇ 3B2 ਜਦ ਮੈਂ ਪੈਰਾਗੋਨ ਪੜ੍ਹਦਾ ਸੀ, ਮੈਂ ਜਾ ਜਾ ਕੇ ਉਹਨਾਂ ਨਾਲ ਵਾਲੀਬਾਲ ਖੇਡਦਾ ਰਿਹਾ। ਉਦੋਂ ਸਾਨੂੰ ਨਹੀਂ ਸੀ ਪਤਾ ਮੁੱਖ ਮੰਤਰੀ ਕਿਹਨੇ ਬਣਨਾ ਤੇ ਭਗਵੰਤ ਮਾਨ ਕੌਣ ਆ। ਅਸੀਂ ਉਹਨਾਂ ਦਾ ਪ੍ਰਸ਼ੰਸਕ ਸੀ ਤੇ ਉਹਨਾਂ ਨੰਬਰ ਦਾ ਉਹ ਤਾਂ ਬੰਦ ਹੈ, ਪਰ ਅਸੀਂ ਹੁਣ ਵੀ ਨਾਲ ਖੜੇ, ਵੋਟਾਂ ਵੀ ਪਾਈਆਂ ਤੀਆਂ, ਰੈਲੀਆਂ 'ਚ ਵੀ ਗਏ ਤੇ ਜੀਪਾਂ ਲੈ ਲੈ ਕੇ, ਠੀਕ ਹੈ ਜੀ। ਪਰ ਸਾਡੀ ਉਹ ਨਹੀਂ ਆਵਾਜ਼ ਸੁਣੀ ਜਾ ਰਹੀ ਹੈ।
ਜੇ ਸਤਨਾਮ ਜੀ, ਸਰਕਾਰ ਨਾਲ ਖੇਡਣ ਵਾਲੇ, ਮੁੱਖ ਮੰਤਰੀ ਨਾਲ ਖੇਡਣ ਵਾਲੇ ਬੰਦੇ ਦੇ ਅੱਜ ਆਹ ਹਾਲਾਤ ਹੈ, ਉਹ ਪਰਚਿਆਂ ਤੋਂ ਡਰੀ ਜਾ ਰਿਹਾ।
ਏਜੰਟ ਇਹਨਾਂ ਨਾਲ ਖੇਡ ਕੇ।
ਇਹ ਏਜੰਟ ਇਹਨਾਂ ਨਾਲ ਖੇਡ ਕੇ ਅੱਗੇ ਵੀ ਮਤਲਬ ਘੱਟੋ ਘੱਟ ਜੇ ਤੁਸੀਂ ਗੇਮ ਹੀ ਸਾਂਝੀ ਕਰ ਲਓ, ਮਾ ਬੰਦਾ ਤੁਹਾਨੂੰ ਮਿਲਾਉਂਦਾ। ਇਹ ਅਨੰਦਪੁਰ ਸਾਹਿਬ ਤੋਂ ਆਏ ਹੋਏ ਜੀ, ਇਹਦੇ ਨਾਲ ਠੱਗੀ ਵੱਜੀ ਹੋਈ। ਮੈਂ ਕਹਿੰਦਾ ਅੱਜ ਤੱਕ ਉਜਾਗਰ ਹੀ ਨਹੀਂ ਹੋਈ ਹੋਣੀ। ਮੈਨੂੰ ਵੀ ਹੁਣ ਪਤਾ ਲੱਗਿਆ ਨਾ ਠੱਗੀ ਵੱਜੀ, ਕਦੇ ਦੱਸਿਆ ਨਹੀਂ ਕਦੇ।
ਕੀ ਹੋਇਆ ਵੀਰ ਜੀ?
ਵੀਰ ਜੀ, ਉੱਥੇ ਜਸਕਵਰ ਸਿੰਘ ਐਡਵੋਕੇਟ ਹੈ ਜੀ ਤੇ ਉਹਦੇ ਫਾਦਰ ਪ੍ਰਿਤਪਾਲ ਸਿੰਘ ਹੈ। ਉਹ ਆਪਣਾ ਨੰਗਲ ਰੋਪੜ ਥਰਮਲ ਪਲਾਂਟ ਦੇ ਵਿੱਚ ਜੇਈ, ਐਜ਼ ਜੇਈ ਇਸ ਟਾਈਮ ਪੋਸਟਡ ਨੇ ਤੇ ਮਦਰ ਉਹਦੀ ਮਾਤਾ ਸਾਹਿਬ ਕੌਰ ਅਕੈਡਮੀ ਨਾਂ ਤੇ ਸਕੂਲ ਚਲਾ ਰਹੀ ਹੈ ਡੱਬਰੀ ਵਿਖੇ, ਅਨੰਦਪੁਰ ਸਾਹਿਬ ਵਿਖੇ। ਮੈਂ ਉਹਨਾਂ ਦੇ ਘਰੇ, ਮੇਰਾ ਉਹਨਾਂ ਦੇ ਨਾਲ ਸੰਬੰਧ ਹੈਗਾ ਲਗਭਗ 2004 ਤੋਂ ਤੇ ਮੈਂ ਉਹਨਾਂ ਦਾ ਏਸੀ ਦਾ ਕੰਮ ਹੈ ਮੇਰਾ, ਮੈਂ ਏਸੀ ਦਾ ਕੰਮ ਕਰਨ ਜਾਂਦਾ ਸੀ ਉਹਨਾਂ ਦੇ ਘਰੇ। ਮੈਂ ਏਸੀ ਦਾ ਕੰਮ ਕਰਨ ਗਿਆ 24 ਜੂਨ 2024 ਨੂੰ ਤੇ ਮੈਂ ਉਹਦਾ ਏਸੀ 'ਚ ਪਾਣੀ ਟਪਕਦਾ ਸੀਗਾ, ਉਹ ਠੀਕ ਕੀਤਾ, ਉੱਥੇ ਬੈਠ ਕੇ ਚਾਹ ਪਾਣੀ ਪੀਤਾ। ਉਸ ਤੋਂ ਬਾਅਦ ਥੱਲੇ ਆ ਗਏ। ਜਦੋਂ ਥੱਲੇ ਆਏ ਆ ਤੇ ਥੱਲੇ ਆ ਕੇ ਉਹਦਾ ਪਿਓ ਪ੍ਰਿਤਪਾਲ ਸਿੰਘ ਥੱਲੇ ਖੜਾ ਸੀ ਤੇ ਮੁੰਡੇ ਨੇ ਤਾਂ ਮੇਰੇ ਨਾਲ ਪਹਿਲੇ ਕੋਈ ਗੱਲ ਨਹੀਂ ਕੀਤੀ ਤੇ ਉਸ ਵੇਲੇ ਉਹਨੂੰ ਕਹਿੰਦਾ ਬਈ ਤੁਸੀਂ ਦੱਸੋ ਬਈ ਭਾਜੀ ਨੂੰ ਗੱਲ ਦੱਸੀ? ਕਹਿੰਦਾ ਉਹ ਜਿਹੜੀ ਸਾਡੀ ਸਕੀਮ ਹੈਗੀ ਹੈ। ਉਹ ਕਹਿੰਦਾ ਨਹੀਂ ਦੱਸੀ। ਉਹ ਮੈਨੂੰ ਮੋੜ ਕੇ ਲੈ ਗਿਆ, ਕਹਿੰਦਾ ਭਾਜੀ ਆਜੋ, ਮੈਂ ਤੁਹਾਨੂੰ ਸਕੀਮ ਦੱਸਦਾ। ਮੈਂ ਦੱਸੋ ਕੀ ਸਕੀਮ ਹੈ? ਕਹਿੰਦਾ ਵੀ ਅਸੀਂ ਨਾ R1 ਵੀਜ਼ੇ ਤੇ ਤੁਹਾਨੂੰ ਅਮਰੀਕਾ ਭੇਜ ਦਾਂਗੇ। ਮੈਂ ਕਿਹਾ ਯਾਰ ਵੀ ਆਪਾਂ ਜਾਣਾ ਨਹੀਂ ਹੈਗਾ, ਨੰਬਰ 1 ਤੇ ਪਹਿਲੀ ਗੱਲ ਆ। ਕਹਿੰਦਾ ਨਹੀਂ ਭਾਜੀ ਕੰਮ। ਮੈਂ ਕਿਹਾ ਇੱਕ ਏਜੰਟ ਤੇ ਦੂਜਾ ਕਰੰਟ। ਮੈਂ ਕਿਹਾ ਮੈਨੂੰ ਇਹਨਾਂ ਪਰ ਦੋਨਾਂ ਪਰ ਵਿਸ਼ਵਾਸ ਨਹੀਂ ਹੈਗਾ। ਕਹਿੰਦਾ ਨਹੀਂ ਭਾਜੀ ਬਈ ਕੋਈ ਚੱਕਰ ਨਹੀਂ ਹੈਗਾ, ਅਸੀਂ ਏਜੰਟ ਨਹੀਂ ਹੈਗੇ, ਸਾਡਾ ਕੰਮ ਇੱਕ ਨੰਬਰ ਹੈ, ਜੇ ਕੋਈ ਗੱਲਬਾਤ ਹੋਊਗੀ ਤੁਹਾਡੇ ਸਾਰੇ ਪੈਸੇ ਵਾਪਸ ਹੋਣਗੇ। ਮੈਂ ਵੀ ਦੂਸਰੀ ਗੱਲ, ਮੇਰੇ ਕੋਲ ਪੈਸੇ ਨਹੀਂ ਹੈਗੇ, ਤੁਸੀਂ ਪੈਸੇ ਦੱਸੋ। ਕਹਿੰਦਾ 8 ਲੱਖ ਰੁਪਏ ਲੱਗੂਗਾ। ਮੈਂ ਕਿਹਾ ਮੇਰੇ ਕੋਲ ਪੈਸੇ ਨਹੀਂ ਹੈਗੇ, ਮੈਂ ਨਹੀਂ ਜਾਣਾ। ਚਲੋ ਮੈਂ ਉੱਥੇ ਮੈਟਰ ਖਤਮ ਕਰਕੇ ਆ ਗਿਆ। ਉਸ ਤੋਂ ਬਾਅਦ 27 ਜੁਲਾਈ 2024 ਨੂੰ ਮੈਨੂੰ ਫੋਨ ਆਇਆ ਉਹਦਾ ਦੁਬਾਰਾ, ਕਹਿੰਦਾ ਭਾਜੀ ਕੋਈ ਸਕੀਮ ਵੀ ਤੁਸੀਂ ਦੱਸਿਆ ਨਹੀਂ ਹੈਗਾ। ਮੈਂ ਯਾਰ ਮੈਂ ਤੈਨੂੰ ਗੱਲ ਖਤਮ ਕਰ ਦਿੱਤੀ ਸੀ, ਮੇਰੇ ਕੋਲ ਪੈਸੇ ਨਹੀਂ ਹੈਗੇ ਤੇ ਪੈਸੇ ਮੇਰੇ ਕੋਲ ਬਣਨੇ ਨਹੀਂ ਹੈਗੇ ਤੇ ਮੈਂ ਜਾਣਾ ਨਹੀਂ ਹੈਗਾ।
ਮੈਨੂੰ ਕਹਿੰਦਾ ਵੀ ਚਲੋ ਮੇਰੇ ਨਾ ਚਾਚਾ ਜੀ ਹੈ ਵਿੱਚ, ਮੈਂ ਮਨਪ੍ਰੀਤ ਸਿੰਘ ਖੁਰਾਣਾ, ਵੀ ਮੈਂ ਚਾਚਾ ਜੀ ਨਾਲ ਗੱਲ ਕਰ ਲੈਂਦਾ ਵੀ ਜੇ ਘੱਟ ਪੈਸੇ ਨਾਲ। ਮੈਂ ਕਿਹਾ ਯਾਰ ਜੇ ਲੱਖ 1.5 ਲੱਖ ਰੁਪਏ ਲੈ ਕੇ ਬਣਦੀ ਹੈ ਗੱਲ ਤਾਂ ਠੀਕ ਹੈ, ਵੀ ਉਸ ਤੋਂ ਵੱਧ ਮੇਰੇ ਕੋਲ ਪੈਸੇ ਨਹੀਂ ਹੈਗੇ। ਚਲੋ ਜੀ, ਉਹਦਾ ਮੇਰੇ 28 ਨੂੰ ਫੇਰ ਮੈਨੂੰ ਫੋਨ ਆ ਗਿਆ ਉਹਦਾ, 28 ਜੁਲਾਈ ਨੂੰ, ਕਿ ਹਾਂਜੀ ਸਾਡਾ ਨਾ ਹੋ ਗਿਆ, ਤੁਸੀਂ 3 ਲੱਖ ਰੁਪਏ ਕਰ ਦਿਓ, 3 ਲੱਖ ਰੁਪਏ ਦੇ ਦਿਓ, ਪਾਸਪੋਰਟ ਦੇ ਦਿਓ ਮੈਨੂੰ ਤੇ ਮੈਂ ਤੁਹਾਡਾ ਵੀਜ਼ਾ ਲਵਾ ਦਾਂਗਾ। ਚਲੋ ਜੀ, ਮੈਂ ਉਹਨਾਂ ਨੂੰ ਮੈਂ ਕਿਹਾ ਵੀ ਪੈਸੇ ਕਿਵੇਂ ਦੇਣੇ ਆ? ਮੈਂ ਅਕਾਊਂਟ ਪੇ ਹੀ ਕਰੂੰਗਾ। ਕਹਿੰਦਾ ਵੀ ਕੋਈ ਗੱਲ ਨਹੀਂ, ਤੁਸੀਂ ਅਕਾਊਂਟ 'ਚ ਪੇ ਕਰ ਦਿਓ। ਉਹਨੇ ਮੈਨੂੰ ਮਨਪ੍ਰੀਤ ਸਿੰਘ ਖੁਰਾਣਾ ਦਾ ਨੰਬਰ ਦਿੱਤਾ ਜੀ, ਅਕਾਊਂਟ ਨੰਬਰ ਉਹਨੇ ਮੈਨੂੰ WhatsApp ਤੇ ਸੈਂਡ ਕੀਤਾ ਤੇ ਮੈਂ ਉਸ ਅਕਾਊਂਟ ਦੇ ਵਿੱਚ ਆਪਣੇ ਅਕਾਊਂਟ ਤੋਂ ਪੈਸੇ ਟ੍ਰਾਂਸਫਰ ਕੀਤੇ ਆ। ਤੇ ਉਸ ਦਿਨ ਤੋਂ ਬਾਅਦ ਅੱਜ ਦਾ ਦਿਨ ਆ ਗਿਆ ਜੀ। ਉਸ ਤੋਂ ਬਾਅਦ 4-5 ਵਾਰੀ ਸਾਨੂੰ ਲਾਰੇ ਲਾ ਲਏ, ਅੱਜ ਫਲਾਈਟ ਹੋ ਰਹੀ ਹੈ।
ਕੰਪਲੇਂਟ ਕੀਤੀ ਤੁਸੀਂ?
ਕੰਪਲੇਂਟ ਕੀਤੀ ਹੋਈ ਹੈ ਜੀ, ਕੋਈ ਹੱਲ ਨਹੀਂ ਨਿਕਲਿਆ ਉਸ ਚੀਜ਼ ਦਾ, ਹਾਲੇ ਤੱਕ ਕੋਈ ਹੱਲ ਨਹੀਂ ਹੈਗਾ ਜੀ।
ਉਹਦਾ ਕੋਈ ਹੱਲ ਨਹੀਂ ਨਿਕਲਿਆ?
ਪਹਿਲੇ ਅਸੀਂ ਕੰਪਲੇਂਟ ਕੀਤੀ ਸੀ ਕਿ ਉਹਨੇ ਸਾਨੂੰ ਚੈੱਕ ਲਿਆ ਕੇ ਦੇ ਦਿੱਤੇ ਮਨਪ੍ਰੀਤ ਖੁਰਾਣਾ ਕੋਲੋਂ, ਹੁਣ ਉਹ ਚੈੱਕ ਬਾਉਂਸ ਹੋ ਗਏ। ਹੁਣ ਦੁਬਾਰਾ ਉਹਨੂੰ ਕਰ ਰਹੇ ਆ ਤੇ ਉਹ ਕਹਿੰਦਾ ਇਹਦਾ ਕੋਈ ਮਤਲਬ ਨਹੀਂ ਹੈ, ਕਹਿੰਦਾ ਸਾਡੇ ਨਾਲ ਤਾਂ ਕੋਈ ਮਤਲਬ ਨਹੀਂ ਤੁਹਾਡਾ, ਤੁਸੀਂ ਮਨਪ੍ਰੀਤ ਖੁਰਾਣਾ ਪਰ ਕੇਸ ਕਰੋ। ਅਸੀਂ ਕਿਹਾ ਵੀ ਸਾਨੂੰ ਤਾਂ, ਅਸੀਂ ਤਾਂ ਮਨਪ੍ਰੀਤ ਖੁਰਾਣਾ ਨੂੰ ਜਾਣਦੇ ਹੀ ਨਹੀਂ ਹੈਗੇ, ਨਾ ਸਾਨੂੰ ਮਨਪ੍ਰੀਤ ਖੁਰਾਣਾ ਦਾ ਪਤਾ, ਸਾਨੂੰ ਤਾਂ ਤੁਹਾਡਾ ਪਤਾ, ਅਸੀਂ ਤਾਂ ਤੁਹਾਡੇ ਉੱਪਰ ਕੇਸ ਕਰਾਂਗੇ। ਤੇ ਉਹਦੇ ਪਰ ਹਲੇ ਹੁਣ ਮੈਂ ਦੁਬਾਰਾ SSP ਦਫ਼ਤਰ ਦੇ ਐਪਲੀਕੇਸ਼ਨ ਦਿੱਤੀ ਸੀਗੀ ਤੇ ਉਹ ਹੁਣ ਮਾਰਕ ਹੋਈ ਹੈ ਕੱਲ੍ਹ ਹੀ DSP Anandpur Sahib ਨੂੰ। ਹੁਣ ਦੇਖਦੇ ਹਾਂ ਉਹ 'ਤੇ ਦੁਬਾਰਾ ਕਾਰਵਾਈ ਹੁੰਦੀ ਹੈ ਜਾਂ ਨਹੀਂ।
ਬਿਲਕੁਲ, ਹਰ ਬੰਦੇ ਦੀ ਇੱਥੇ ਇੱਕ ਇਹੀ ਜਿਹੀ ਕਹਾਣੀ ਹੈ। ਜੇ ਵੀਡੀਓ ਨੂੰ ਅਸੀਂ ਨਾ ਰੋਕੀਏ ਤਾਂ ਇਹ ਸ਼ਾਇਦ ਲਗਾਤਾਰ ਹੀ ਚੱਲਦੀ ਰਹੇ, ਕਿਉਂਕਿ ਇੱਥੇ ਗਿਣਤੀ ਬਹੁਤ ਆ। ਪਰ ਕਿੰਨੇ ਲੱਖ ਆ ਤੁਹਾਡਾ, ਇੱਦਾਂ ਦੱਸ ਦਿਓ।
35 ਲੱਖ ਰੁਪਏ ਜੀ।
35 ਲੱਖ ਇੱਕ ਆ, ਇਹ ਤੁਹਾਡਾ ਵੀ ਕੋਈ ਹੈਗਾ?
8 ਲੱਖ ਜੀ।
8 ਲੱਖ ਦਾ ਤੁਹਾਡਾ। ਬਾਪੂ ਜੀ ਤੁਹਾਡਾ?
ਮੇਰਾ ਜੀ 33 ਲੱਖ ਰੁਪਈਆ।
ਤੁਹਾਡਾ ਵੀਰੇ?
5 ਲੱਖ ਵੀਰ।
ਤੁਹਾਡਾ ਬਾਈ ਜੀ?
5.25 ਲੱਖ ਵੀਰੇ।
12 ਲੱਖ ਮੇਰਾ ਦਾ ਬਾਈ ਆ।
12 ਲੱਖ ਆ ਇਹ।
ਹੁਣ
29 ਲੱਖ ਰੁਪਈਆ, 29 ਲੱਖ ਰੁਪਈਆ।
ਤੁਹਾਡਾ ਕਿੰਨਾ ਵੀਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਪੈਸੇ ਕਿੰਨੇ ਤੁਹਾਡੇ?
ਮੇਰਾ 3 ਲੱਖ ਸੀਗਾ ਜੀ, ਪਰ ਭਾਨੇ ਵੀਰ ਜੀ ਨੇ ਮੇਰੇ ਪੈਸੇ ਮੈਨੂੰ ਦਵਾਏ ਨੇ ਤੇ ਪ੍ਰਸ਼ਾਸਨ ਨੇ ਨਹੀਂ ਦਵਾਏ।
3 ਲੱਖ।
ਪ੍ਰਸ਼ਾਸਨ ਤੋਂ ਕੁਝ ਨਹੀਂ ਹੋ ਰਿਹਾ। ਪ੍ਰਸ਼ਾਸਨ ਦੇ ਕੋਲ ਜਿੰਨੀਆਂ ਮਰਜ਼ੀ ਦਰਖਾਸਤਾਂ ਦੇ ਲਓ, ਪ੍ਰਸ਼ਾਸਨ ਕੁਝ ਨਹੀਂ ਕਰ ਸਕਦਾ ਇਸ ਦੇ ਵਿੱਚ। ਮੈਂ ਵੇਖ ਲਿਆ ਵਾ, ਪਈਆਂ ਰਹਿੰਦੀਆਂ ਕਿੰਨੇ ਕਿੰਨੇ ਚਿਰ ਦਰਖਾਸਤਾਂ, ਪਰ ਭਾਨਾ ਸਿੱਧੂ ਤੇ ਮਹਿੰਗਾ ਵੀਰ ਜੀ ਦੀ ਜਿਹੜੀ ਟੀਮ ਹੈ ਤੇ ਪ੍ਰਸ਼ਾਸਨ ਵਿੱਚ ਰਹਿ ਕੇ ਵੇਖੋ ਵੀ ਵਧੀਆ ਕਾਰਜ ਕਰਦੀ ਪਈ ਏ। ਸਾਰੇ ਅਸੀਂ ਇਹਦੇ ਦੇ ਵਿੱਚ ਸਹਿਮਤ ਹਾਂ। ਜਿੰਨਾ ਵੀ ਅੱਜ ਭਾਰੀ ਇਕੱਠ ਹੋਇਆ ਵਾ, ਇਹ ਸਾਰੇ ਵੀਰੇ ਪੀੜਤ ਨੇ ਜਿੰਨੇ ਵੀ ਨੇ, ਜਿਨ੍ਹਾਂ ਦੇ ਸਾਰਿਆਂ ਦੇ ਪੈਸੇ ਫਸੇ ਹੋਏ ਨੇ।
ਬਿਲਕੁਲ ਬਿਲਕੁਲ। ਸੋ ਜਿਹੜੇ ਅਮਾਉਂਟ ਆ ਇਹ ਜਿਉਂ ਜਿਉਂ ਕਿਸੇ ਪਰਸਨ ਕੋਲ ਚੱਲ ਜਾਓ, ਕਿਸੇ ਕੋਲ ਵੀ ਚੱਲ ਜਾਓ, ਸਾਰੇ ਪੀੜਤ ਹੀ ਖੜੇ ਆ। ਮੈਂ ਕੈਮਰਾ ਇੱਕ ਵਾਰੀ ਕਹਾਂਗਾ ਘੁਮਾ ਦਿਓ ਪਰਾਂ ਪਰਲੀ ਸਾਈਡ ਨੂੰ, ਵੱਡਾ ਇਕੱਠ ਆ। ਇਹ ਜਿੰਨੇ ਹੈਗੇ ਸਾਰੇ ਪੀੜਤ ਆ। ਜਿੰਨਿਆਂ ਦੇ ਅੱਗੇ ਤੁਸੀਂ ਕੈਮਰਾ ਕਰੋਗੇ, ਮਾਈਕ ਕਰੋਗੇ, ਹਰ ਇੱਕ ਦੀ ਆਪਣੀ ਕਹਾਣੀ ਹੈ। ਕੋਈ 5 ਲੱਖ, ਕੋਈ 7 ਲੱਖ, ਕੋਈ 29 ਲੱਖ, ਕੋਈ 12 ਲੱਖ। ਇਹ ਜਦੋਂ ਲੱਖ ਮਿਲ ਕੇ ਕਈ ਕਰੋੜ ਬਣਨਗੇ ਤਾਂ ਕਿੰਨਾ ਇਹ ਪੈਸਾ ਹੋ ਜਾਊਗਾ। ਤੇ ਪੁਲਿਸ ਦੇ ਉੱਤੇ ਸਵਾਲ ਆ ਤੇ ਭਾਨੇ ਸਿੱਧੂ ਹੋਰਾਂ ਦੇ ਕੋਲ ਇਹ ਲੋਕ ਕਿਉਂ ਆਏ ਆ, ਕਿਉਂ ਇੱਥੋਂ ਇਹਨਾਂ ਨੂੰ ਉਮੀਦ ਦੀ ਕਿਰਨ ਦਿਸ ਰਹੀ ਹੈ? ਵੱਡੇ ਇਹ ਵੀ ਸਵਾਲ ਆਪਣੇ ਆਪ ਦੇ ਵਿੱਚ ਆ। ਸੋ ਇਹਨਾਂ ਸਵਾਲਾਂ ਦਾ ਜਵਾਬ ਕਦੋਂ ਮਿਲੂਗਾ, ਦੇਖਣ ਵਾਲੀ ਗੱਲ ਰਹੇਗੀ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, Punjabi lok channel.